Welcome back. ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਵੀਰਵਾਰ ਦੀਆਂ ਇਹਨਾਂ ਮਹਿਫਲਾਂ ਦੇ ਵਿੱਚ ਜਿੱਥੇ ਅਸੀਂ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ, ਉੱਥੇ ਸਾਡੇ ਨਾਲ Capital Finance ਦੀ ਟੀਮ ਵੱਲੋਂ ਬਹੁਤ ਹੀ ਹੋਣਹਾਰ ਨੌਜਵਾਨ ਤਜਿੰਦਰ ਸਿੰਘ ਅਤੇ ਨਿੱਕਾ ਵੀਰ ਮਾਨ ਹਾਜ਼ਰ ਹੋ ਰਹੇ ਨੇ। ਮਾਨ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਬਹੁਤ-ਬਹੁਤ ਨਿੱਘੀ ਜੀ ਆਇਆਂ ਨੂੰ, ਕਿਉਂਕਿ ਠੰਡ ਬਹੁਤ ਆ। ਤਜਿੰਦਰ ਵੀਰ, ਤੁਹਾਨੂੰ ਵੀ ਲੰਮੀ ਦੇਰ ਬਾਅਦ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ।
Thank you ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਮੈਨੂੰ ਇਹ ਵੀ ਦੱਸੋ ਵੀ Capital Finance ਦੀ ਟੀਮ ਜਿਹੜੀ ਆ ਉਹ ਦਿਨੋਂ ਦਿਨ ਤਰੱਕੀਆਂ ਕਰ ਰਹੀ ਆ, ਔਰ ਇਹਦੇ ਪਿੱਛੇ ਰਾਜ਼ ਕੀ ਆ? ਆਪਣੇ ਪਿਆਰਿਆਂ ਦੇ ਨਾਲ ਜਿਹੜਾ ਇੰਨਾ ਵਿਸ਼ਵਾਸ ਵਾਲਾ ਰਿਸ਼ਤਾ ਬਣਾਈ ਰੱਖਣਾ ਔਰ ਇਹਦੇ ਵਿੱਚ ਇੰਨੀ ਤੇਜ਼ੀ ਨਾਲ ਅੱਗੇ ਵਧਣਾ, ਇਹਦੇ ਪਿੱਛੇ ਕਿਹੜੇ ਦੋ ਕਾਰਨ ਆ ਜਿਹੜੇ ਤੁਹਾਨੂੰ ਦੋਨਾਂ ਨੂੰ ਹਮੇਸ਼ਾ ਲਾਈਮਲਾਈਟ ਦੇ ਵਿੱਚ ਰੱਖ ਰਹੇ ਆ Capital Finance ਦੀ ਟੀਮ ਵੱਲੋਂ?
ਜੀ, ਕੋਈ ਖਾਸ ਰਾਜ਼ ਨਹੀਂਗਾ, ਠੀਕ ਹੈ। ਇੱਕ ਤਾਂ ਸਪੋਰਟ ਆ ਤੁਹਾਡੇ ਵਰਗੇ ਵੱਡੇ ਭਾਈਆਂ ਦੀ, ਰੇਡੀਓ ਸਪਾਈਸ ਦੇ ਸਰੋਤਿਆਂ ਦੀ, ਤੇ ਦੂਸਰੀ ਗੱਲ ਇਹ ਆ ਕਿ ਹੱਕ ਸੱਚ ਦਾ ਕੰਮ ਕਰਦੇ ਆ, ਸਹੀ ਸਲਾਹ ਦਈਦੀ ਆ, ਠੀਕ ਨਹੀਂ?
ਮਿਹਰਬਾਨੀ ਜੀ। ਵੈਰੀ ਜੀ,
ਜੇ ਸਹੀ ਸਲਾਹ ਦਵਾਂਗੇ ਤਾਂ ਆਪਣੇ ਆਪ ਹੀ ਬਿਜ਼ਨਸ ਸਾਡਾ ਵਧ ਰਿਹਾ ਉਸ ਬੇਸਿਸ ਤੇ, ਠੀਕ ਹੈ।
ਕੀ ਬਾਤ,
ਕੁਛ ਅਲੱਗ ਨਹੀਂ ਕਰ ਰਹੇ, ਠੀਕ ਹੈ ਨਾ, ਆਪਾਂ ਮਾਰਕੀਟ 'ਚ ਸਿਰਫ ਇੰਨਾ ਕਿ ਐਥੀਕਲ ਬਿਜ਼ਨਸ ਕਰ ਰਹੇ ਹਾਂ, ਗਲਤ ਸਲਾਹ ਨਹੀਂ ਦਿੰਦੇ, ਠੀਕ ਹੈ।
ਵੈਰੀ
ਪੈਸੇ ਨੂੰ ਮੁੱਖ ਰੱਖ ਕੇ ਅਸੀਂ ਬਿਜ਼ਨਸ ਨਹੀਂ ਕਰਦੇ।
Very good. Tajinder, ਤੁਸੀਂ ਇਹ 'ਚ ਕੁਝ ਐਡ ਆਨ ਕਰਨਾ ਚਾਹੁੰਦੇ ਹੋ? ਇਸ ਤੋਂ ਪਹਿਲਾਂ ਤੁਸੀਂ ਕੁਝ ਕਹੋ, ਮੈਂ ਤੁਹਾਡਾ ਦੋਨਾਂ ਭਰਾਵਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਜਿਹੜੀ ਟੀਮ ਨੇ ਤਰਸੇਮ ਜੱਸੜ ਵਰਗੇ ਸੋਹਣੇ ਫਨਕਾਰ ਨੂੰ, ਜਿਹਨੇ ਦੇਸ਼ ਕੌਮ ਦੇ ਜਜ਼ਬੇ ਨੂੰ ਹਮੇਸ਼ਾ ਸਰਵਉੱਚ ਰੱਖਿਆ ਤੁਹਾਡੇ ਵਾਂਗੂ, ਉਹਨਾਂ ਨੂੰ ਰੂਬਰੂ ਕੀਤਾ। ਉਹਨਾਂ ਦੇ ਵੱਲੋਂ ਵੀ ਧੰਨਵਾਦ ਦੀ ਜਿਹੜੀ ਸੁਨੇਹਾ ਸਾਡੇ ਕੋਲ ਪਹੁੰਚਾ, ਤੁਸੀਂ ਉਹਨਾਂ ਨੂੰ ਬਹੁਤ ਸਪੋਰਟ ਕੀਤੀ। Thank you so much ਜੀ।
ਨਾ, thank you ਭਾਜੀ।
ਸੋ ਤਜਿੰਦਰ ਵੀਰ, ਜਦੋਂ OCR ਦੀ ਗੱਲ ਚੱਲਦੀ ਆ, ਇਹਦੇ ਵਿੱਚ ਬੀਤੇ ਲੰਮੇ ਸਮੇਂ ਤੋਂ ਹਮੇਸ਼ਾ ਗਿਰਾਵਟ ਮਹਿਸੂਸ ਕੀਤੀ ਗਈ, ਲੇਕਿਨ ਲਾਸਟਲੀ ਜੇ ਅਸੀਂ ਦੇਖਦੇ ਹਾਂ, ਲੇਟਲੀ ਜੇ ਦੇਖਦੇ ਹਾਂ, ਤਾਂ ਉਹਨੂੰ ਹੋਲਡ ਕਰ ਲਿਆ ਗਿਆ। ਇਹਦਾ ਕੀ ਅਰਥ ਕੱਢਿਆ ਜਾਵੇ?
ਭਾਜੀ, ਹੋਲਡ ਆ ਜਿਹੜੀ 20 ਅਗਸਤ ਨੂੰ ਆ ਰਹੀ ਭਾਜੀ, ਇਹ ਸਾਨੂੰ ਲੱਗ ਰਿਹਾ ਕਿ ਘਟਣੀ ਚਾਹੀਦੀ ਔਰ ਉਹਦੀ ਜ਼ਰੂਰਤ ਵੀ ਹੈਗੀ ਮਾਰਕੀਟ 'ਚ, ਕਿਉਂਕਿ ਇੰਟਰਸਟ ਰੇਟ ਜ਼ਰੂਰ ਡ੍ਰੌਪ ਹੋਏ ਪਰ ਮਾਰਕੀਟ 'ਚ ਕੋਈ ਫਰਕ ਨਹੀਂ ਪਿਆ।
ਅੱਛਾ ਜੀ,
ਅਨਇੰਪਲੋਇਮੈਂਟ ਆ ਜਿਹੜਾ, ਉਹ ਲੋਕਾਂ ਦੇ ਅੰਦਰ ਬਹੁਤ ਚਿੰਤਾ ਹੈ ਕਿ ਹਾਂ ਜੌਬਾਂ ਦਾ ਕੀ ਬਣੇਗਾ, ਤੇ ਉਸ ਹਿਸਾਬ ਨਾਲ ਮਾਰਕੀਟ ਨੂੰ ਕੋਈ ਫਰਕ ਪਿਆ ਨਹੀਂ ਹੈਗਾ ਕਿ ਇੰਟਰਸਟ ਰੇਟ 8% ਤੋਂ ਬਾਅਦ 4 ਤੇ ਆ ਗਏ ਨੇ।
ਓਕੇ
ਜੇ ਫਸਟ ਹੋਮ ਬਾਇਰ ਦਾ ਲੋਨ ਕਰਦੇ ਸੀਗੇ ਤਾਂ ਉਹਨਾਂ ਨੂੰ 8% ਮਿਲਦਾ ਸੀ, ਹੁਣ 5.5 ਦੇ ਲਾਗੇ ਚਾਗੇ ਜੇ 10% ਤੇ ਲੈ ਰਹੇ ਤਾਂ ਉਹਨੂੰ ਮਿਲ ਜਾਂਦਾ।
ਜੀ, ਆਹਾ,
ਕਿ ਬੈਟਰ ਆਪਸ਼ਨਸ ਵੀ ਹੈਗੇ ਨੇ ਉਹਦੇ ਨਾਲੋਂ, ਕਿ ਜੇ ਤੁਸੀਂ ਕਹੇਗਾ ਔਰ ਅੱਜ ਚਲੇ ਜਾਂਦੇ ਆ, ਬਟ ਉਹਦਾ ਮਾਰਕੀਟ ਤੇ ਕਿ ਜਿੱਦਾਂ ਦਾ ਪੁਸ਼ ਮਿਲਣਾ ਚਾਹੀਦਾ ਰੇਟਸ ਘਟਣਾ, ਉੱਦਾਂ ਦਾ ਨਹੀਂ ਮਿਲਿਆ।
ਅੱਛਾ,
ਤੇ ਸਾਨੂੰ ਲੱਗਦਾ ਕਿ ਆ ਜਿਹੜਾ 20th ਅਗਸਤ ਨੂੰ ਆ ਰਿਹਾ, ਇਹਦੇ 'ਚ ਘਟਣੀ ਚਾਹੀਦੀ ਹੋਰ OCR।
Okay. ਮੈਂ ਇਹ ਵੀ ਮਹਿਸੂਸ ਕਰ ਰਿਹਾ ਮਾਨਵੀਰ ਕਿ ਜਿੱਥੇ ਅਸੀਂ ਇਹ ਚਰਚਾਵਾਂ ਕਰ ਰਹੇ ਹਾਂ OCR ਦੀਆਂ, ਉੱਥੇ ਨਵੇਂ ਜਿਹੜੇ ਬਣੇ ਹੋਏ ਮਕਾਨ ਆ ਉਹ ਉਨੀ ਤੇਜ਼ੀ ਨਾਲ ਨਹੀਂ ਵਿਕ ਰਹੇ ਜਿੰਨੀ ਉਮੀਦ ਕੀਤੀ ਜਾ ਰਹੀ ਸੀ। ਕੀ New Zealand still economic recession ਦਾ ਸ਼ਿਕਾਰ ਹੈ?
ਭਾਜੀ, ਕਈ ਹੱਦ ਤੱਕ ਕਹਿ ਸਕਦੇ ਆ ਜੀ, ਠੀਕ ਹੈ, ਹੈਗਾ ਵਾ। ਨਵੇਂ ਘਰ ਦੀ ਪ੍ਰਾਈਸ ਭਾਜੀ, ਅੱਜ ਦੀ ਡੇਟ 'ਚ ਜੇ ਆਪਾਂ ਸਾਊਥ ਆਕਲੈਂਡ ਦੀ ਗੱਲ ਕਰੀਏ, ਜਿੱਥੇ ਆਪਾਂ ਬੈਠੇ ਆ ਐਟ the moment, ਤਿੰਨ ਬੈੱਡਰੂਮ ਜੇ ਨਵਾਂ ਘਰ ਆਪਾਂ ਕਿਸੇ ਨੇ ਲੈਣਾ ਵਾ ਵੀਰ ਭਾਈ ਨੇ, ਤਾਂ 7 ਲੱਖ ਦੇ ਗੇੜ 'ਚ ਮਿਲ ਰਿਹਾ ਵਾ। ਬਟ ਜਿਵੇਂ ਕਹਿੰਦੇ ਆ, ਬਾਇਰਸ ਆਰ ਗੈਟਿੰਗ ਮੋਰ
ਕਿਸੇ ਪਾਰਟਿਕੂਲਰ ਇਲਾਕੇ ਦੀ ਗੱਲ ਕਰਦੇ ਹੋ ਜਾਂ ਐਵਰੇਜ ਪ੍ਰਾਈਸ?
ਮੈਂ ਸਾਊਥ ਆਕਲੈਂਡ ਦੀ, ਜਿੱਥੇ ਆਪਾਂ ਬੈਠੇ ਆ, ਸਾਊਥ ਆਕਲੈਂਡ ਏਰੀਆ ਦੀ ਗੱਲ ਕਰ ਰਿਹਾ, ਠੀਕ ਹੈ ਨੀ?
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਫਸਟ ਹੋਮ ਬਾਇਰ ਆ ਜਿਹੜਾ ਅੱਜ ਕੱਲ, they are getting very educated, ਠੀਕ ਹੈ ਨਾ? ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ, ਰੇਡੀਓ ਹੋ ਗਿਆ, ਠੀਕ ਹੈ, ਪੀਪਲ are ਜਿਵੇਂ ਕਹਿ ਲਓ ਮੋਰ ਐਕਟਿਵ, ਠੀਕ ਹੈ, ਇਨਫੋਰਮੇਸ਼ਨ ਜ਼ਿਆਦਾ ਅਵੇਲੇਬਲ ਆ ਆਨਲਾਈਨ। ਤੇ ਸਾਡੇ ਕੋਲ ਜੇ ਫਸਟ ਹੋਮ ਬਾਇਰ ਅੱਜ ਕੱਲ ਆ ਰਹੇ ਨੇ ਤੇ ਉਹ ਪ੍ਰੈਫਰ ਕਰਦੇ ਨੇ ਪੁਰਾਣਾ ਘਰ।
ਬਿਲਕੁਲ ਸਹੀ।
ਕਹਿੰਦੇ, ਭਾਜੀ ਸਾਨੂੰ ਪੁਰਾਣਾ ਘਰ ਦੇ ਦਿਓ, ਦਵਾ ਦਿਓ ਕਿਸ ਤਰੀਕੇ ਨਾਲ, ਜਿੱਥੇ ਲੈਂਡ ਹੋਵੇ ਥੋੜੀ ਬਹੁਤ। ਠੀਕ ਹੈ ਨਾ? ਕੱਲ ਨੂੰ ਮਾਂ ਪਿਓ ਨੇ ਆਉਣਾ ਇੰਡੀਆ ਤੋਂ, ਪਿੱਛੇ ਸਬਜ਼ੀਆਂ ਬੀਜ ਲੈਣਗੇ, ਠੀਕ ਹੈ, ਮਿਰਚਾਂ ਬੀਜ ਲੈਣਗੇ ਥੋੜੀਆਂ ਕੁ, ਬੱਚੇ ਖੇਡ ਲੈਣਗੇ, ਕਿਉਂਕਿ ਉਹ ਇਹ ਚੀਜ਼ ਨੂੰ ਜਾਣ ਚੁੱਕੇ ਨੇ ਕਿ ਜਿਹੜਾ ਪਹਿਲਾ ਘਰ ਹੁੰਦਾ, ਉਹ ਮੈਜੋਰਿਟੀ ਆਫ ਲੋਕਾਂ ਦਾ ਫੋਰਐਵਰ ਹੋਮ ਨਹੀਂ ਹੁੰਦਾ।
ਹਾਂ, ਬੱਚਿਆਂ ਨੇ ਵੀ ਖੇਡਣਾ। ਹਾਂ, ਬਿਲਕੁਲ ਸਹੀ।
ਕੱਲ ਨੂੰ ਕਸਟਮਰ ਦੀ ਇਨਕਮ ਵਧਣੀ ਹੈ, ਸਰਕਮਸਟੈਂਸ ਚੇਂਜ ਹੋਣੇ ਆ, ਠੀਕ ਹੈ, ਘਰਾਂ ਦੀ ਵੈਲਿਊ ਵਧਣੀ ਆ, ਠੀਕ ਹੈ, ਉਹ 3 ਤੋਂ 5 ਤੋਂ 7 ਸਾਲ ਦੇ ਵਿੱਚ ਵਿੱਚ ਆਪਣੇ ਆਪ ਨੂੰ ਅਪਗ੍ਰੇਡ ਕਰਨਗੇ, ਘਰ ਨੂੰ ਅਪਗ੍ਰੇਡ ਕਰਨਗੇ।
ਚੇਂਜ ਹੋਣੇ ਆ। ਬਿਲਕੁਲ ਸਹੀ, ਬਿਲਕੁਲ ਸਹੀ।
ਠੀਕ ਹੈ ਨਾ? ਤੇ ਕੱਲ ਹੀ ਮੇਰੇ ਕਸਟਮਰ ਨਾਲ ਗੱਲ ਹੋ ਰਹੀ ਸੀਗੀ, ਉਹ ਵੀ ਸਾਡੇ ਏਰੀਆ ਤੋਂ ਹੀ ਸੀਗੇ।
ਹੂੰ ਹੂੰ
ਉਹਨਾਂ ਨੇ ਵੀ ਇਹੀ ਕਿਹਾ ਕਿ ਭਾਜੀ, ਸਾਡਾ ਏਮ ਇਹ ਆ ਕਿ 3 ਤੋਂ 5 ਸਾਲਾਂ ਤੱਕ ਅਸੀਂ ਇਹ ਘਰ ਨੂੰ ਵੇਚਣਾ, ਕਿ ਇਹੋ ਜਿਹਾ ਘਰ ਅਸੀਂ ਲੈਣਾ ਕਿ ਕੱਲ ਨੂੰ ਜਿਹਦੀ ਇਕੁਇਟੀ ਵੱਧ ਜੇ, ਵੈਲਿਊ ਵੱਧ ਜੇ, ਤੇ ਫਿਰ ਅਸੀਂ ਆਪਦੇ ਰਹਿਣ ਵਾਲਾ ਘਰ ਲਵਾਂਗੇ।
ਅੱਛਾ ਜੀ। ਓਕੇ, ਬਿਲਕੁਲ ਸਹੀ।
ਤੇ ਇਸ ਲਈ ਜਿਹੜੇ ਨਵੇਂ ਘਰ ਆ, ਬ੍ਰੈਂਡ ਨਿਊ ਘਰ ਆ, ਉਹਨਾਂ ਦੀ I think ਜਿਹੜੀ ਸੇਲ ਆ ਉਹ ਸਲੋ ਚੱਲ ਰਹੀ ਆ।
ਹੂੰ ਹੂੰ
ਬਟ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਜੇ ਇਨਵੈਸਟਰ ਨੇ ਆਪਣੇ ਵੀਰ ਭੈਣ, ਉਹ ਜੇ ਬ੍ਰੈਂਡ ਨਿਊ ਘਰ ਆ, ਬ੍ਰੈਂਡ ਨਿਊ ਘਰ ਬੈਂਕ ਕਿਹਨੂੰ ਕੰਸੀਡਰ ਕਰਦੀ ਹੈ? ਜਿਹਦੀ CCC 6 ਮਹੀਨੇ ਤੱਕ ਇਸ਼ੂ ਹੋਈ ਹੋਵੇ, 6 ਮਹੀਨੇ ਤੋਂ ਜ਼ਿਆਦਾ ਨਾ ਹੋਏ ਹੋਣ।
ਅੱਛਾ ਜੀ। ਹਾਂ,
ਠੀਕ ਹੈ? ਤੇ ਮਾਰਕੀਟ 'ਚ ਇਹ ਮਿੱਥ ਆ ਕਿ ਇਨਵੈਸਟਮੈਂਟ ਪ੍ਰਾਪਰਟੀ ਜੇ ਤੁਸੀਂ ਲੈਣੀ ਆ ਤਾਂ 30% ਡਿਪੋਜ਼ਿਟ ਚਾਹੀਦਾ। ਇਹ ਸਿਰਫ ਮਿੱਥ ਹੀ ਆ।
ਜੀ,
ਠੀਕ ਹੈ ਨਾ? ਬੈਂਕ 10% ਤੇ ਵੀ ਤੁਹਾਨੂੰ ਇਨਵੈਸਟਮੈਂਟ ਪ੍ਰਾਪਰਟੀ ਦਾ ਲੋਨ ਦੇ ਸਕਦੀ ਆ।
ਹਾਂਜੀ,
ਠੀਕ ਹੈ? ਸ਼ਰਤ ਇਹ ਆ ਕਿ CCC 6 ਮਹੀਨੇ ਤੱਕ ਇਸ਼ੂ ਹੋਈ ਹੋਵੇ, ਉਦੋਂ ਪੁਰਾਣੀ ਨਾ ਹੋਵੇ, ਠੀਕ ਹੈ, which is classified as a brand new built, exempt category ਚ ਉਹ ਆ ਜਾਂਦੇ ਆ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਸੋ ਇਸ ਵੇਲੇ ਜੇ ਹਾਲਾਤ ਆਪਾਂ ਦੇਖੀਏ ਤਾਂ ਇਹਨਾਂ ਨੂੰ ਬਿਹਤਰ ਹੋਣ ਦੇ ਵਿੱਚ ਤੁਹਾਡੇ ਦੁਆਰਾ ਕੋਈ ਇੱਦਾਂ ਦੀ ਭਵਿੱਖਬਾਣੀ ਕੀਤੀ ਜਾ ਸਕਦੀ ਹੈ ਜਿਹਦੇ ਨਾਲ ਹਾਲਾਤ ਹੋਰ ਬਿਹਤਰ ਹੋ ਜਾਣਗੇ? ਤਜਿੰਦਰ ਵਰਗੇ ਜਿਹੜੇ ਹੋਣਹਾਰ ਮੁੰਡੇ ਆ, ਉਹ ਇਹ ਸੋਚਣਾ ਸ਼ੁਰੂ ਨਾ ਕਰਨ ਕਿ ਯਾਰ ਆਸਟ੍ਰੇਲੀਆ ਚਲ ਜਾਈਏ?
ਆਸਟ੍ਰੇਲੀਆ ਤਾਂ ਨਹੀਂ ਜਾਣ ਦਿੰਦੇ ਜੀ ਆਪਾਂ। ਦੇਖੋ, ਆਪਾਂ ਇਨਫਲੇਸ਼ਨ ਦੀ ਗੱਲ ਕਰਦੇ ਹਾਂ ਭਾਜੀ।
ਯੈਸ,
ਠੀਕ ਹੈ ਨਾ? ਜਿਹੜਾ ਰਿਜ਼ਰਵ ਬੈਂਕ ਦਾ ਟਾਰਗੇਟ ਹੁੰਦਾ ਨਾ ਇਨਫਲੇਸ਼ਨ the at the moment, ਉਹ ਹੈਗਾ 1 ਤੋਂ 3% ਦੇ ਵਿੱਚ ਵਿੱਚ ਰਵੇ। ਠੀਕ ਹੈ? ਜੇ ਅੱਜ ਦੀ ਡੇਟ ਆਪਾਂ ਚੈੱਕ ਕਰੀਏ ਤਾਂ ਇਨਫਲੇਸ਼ਨ ਬੈਠੀ ਹੈ 2.5 2.7 ਦੇ ਵਿੱਚ ਵਿੱਚ।
ਬਿਲਕੁਲ ਸਹੀ।
ਠੀਕ ਹੈ? ਜਿਵੇਂ ਜਿਵੇਂ ਇਨਫਲੇਸ਼ਨ ਥੱਲੇ ਜਾਊਗੀ, ਠੀਕ ਹੈ, ਓਨੇ ਚਾਂਸਸ ਵੱਧ ਜਾਣੇ ਆ OCR ਘੱਟ ਹੋਣ ਦੇ। ਜਿਵੇਂ ਤੇਜਿੰਦਰ ਨੇ ਹੁਣੀ ਦੱਸਿਆ ਕਿ ਚਾਂਸਸ ਹੈਗੇ ਆ ਠੀਕ ਹੈ, ਹੁਣ 3.25 ਤੇ OCR ਬੈਠਾ ਕਿ 3% ਤੇ ਅਗਸਤ 'ਚ ਜਾ ਸਕਦਾ, ਠੀਕ ਹੈ। ਦੇਖੋ, ਐਂਡ ਆਫ the year ਤੱਕ ਇੱਕ ਵਾਰ ਤਾਂ ਡੈਫੀਨਿਟਲੀ ਘਟੂਗਾ ਘਟੂਗਾ OCR।
ਠੀਕ ਹੈ।
ਪਰ ਜੇ ਇਨਫਲੇਸ਼ਨ ਹੋਰ ਕੰਟਰੋਲ ਆ ਗਈ, ਹੋਰ ਥੱਲੇ ਚਲੀ ਗਈ, ਤਾਂ ਦੋ ਵਾਰ ਵੀ ਘਟ ਸਕਦਾ।
ਹਾਂ ਹਾਂ
ਠੀਕ ਨਹੀਂ? ਜਿਵੇਂ ਤੇਂਦਰ ਕਹਿ ਰਿਹਾ ਸੀ ਕਿ ਪਿਛਲੇ ਸਾਲ ਆਪਾਂ ਲਾ ਕੇ ਚੱਲੀਏ, ਸਾਲ 18 ਮਹੀਨੇ ਪਹਿਲਾਂ ਫਸਟ ਹੋਮ ਬਾਇਰ 8% ਤੱਕ ਵੀ ਰੇਟ ਮਿਲੇ ਆ, ਠੀਕ ਹੈ। ਪਰ ਜਿਵੇਂ ਕੈਂਗੋਰਾ ਦੀ ਵੀ ਗੱਲ ਕੀਤੀ ਤੇਂਦਰ ਨੇ, ਇਹ ਕੈਂਗੋਰਾ ਚ ਅੱਜ ਤੁਸੀਂ ਕੁਆਲੀਫਾਈ ਹੋ ਰਹੇ ਹੋ 5% ਤੇ 4.29 ਤੁਹਾਨੂੰ ਮਿਲ ਰਿਹਾ ਰੇਟ। ਠੀਕ ਹੈ, ਹੁਣ 4.29 ਫਸਟ ਹੋਮ ਬਾਇਰ ਨੂੰ ਮਿਲ ਰਿਹਾ ਇੱਕ ਸਾਲ ਦਾ ਰੇਟ। ਜੇ ਤੁਸੀਂ 20% ਡਿਪੋਜ਼ਿਟ ਲੈ ਕੇ ਘਰ ਲੈ ਰਹੇ ਹੋ ਤਾਂ ਤੁਹਾਨੂੰ ਅੱਜ ਦੀ ਮਾਰਕੀਟ ਜਿਹੜਾ ਬੈਸਟ ਰੇਟ ਚੱਲ ਰਿਹਾ ਇੱਕ ਸਾਲ ਦਾ 4.87 ਹੀ, ਹਾਂ, 4.87। ਸੋ ਫਸਟ ਹੋਮ ਬਾਇਰ ਦੀ ਗਵਰਨਮੈਂਟ ਜ਼ਿਆਦਾ ਹੈਲਪ ਕਰ ਰਹੀ ਹੈ ਜੇ ਤੁਸੀਂ ਕੁਆਲੀਫਾਈ ਹੋ। 4.29 is a very good rate.
ਜੀ, ਮੈਨੂੰ ਇਹ ਵੀ ਦੱਸੋ, ਜਦੋਂ ਤਜਿੰਦਰ ਵੀਰ ਅਸੀਂ ਇਹ ਚਰਚਾ ਕਰ ਰਹੇ ਹਾਂ, ਇਸ ਦੌਰਾਨ ਬਹੁਤੇ ਸਾਡੇ ਜਿਹੜੇ ਭੈਣ ਭਰਾ ਆ, ਉਹਨਾਂ ਨੂੰ ਇਹ ਵੀ ਲੱਗਦਾ ਕਿ ਨਹੀਂ, ਸਥਿਤੀ ਹੋਰ ਬਿਹਤਰ ਹੋ ਲੈਣ ਦਿਓ, ਆਪਾਂ ਫੇਰ ਮਕਾਨ ਲੈ ਲਾਂਗੇ। ਮੈਨੂੰ ਲੱਗਦਾ ਵੀ this is about time ਕਿ ਉਹਨਾਂ ਨੂੰ ਹੁਣ ਆਪਣਾ ਡਿਸੀਜਨ ਲੈ ਲੈਣਾ ਚਾਹੀਦਾ ਜੇ ਇਨਫ ਸੇਵਿੰਗ ਹੈਗੀ ਆ। ਮੈਂ ਕਹਿੰਦਾ ਜੇ ਇਨਫ ਸੇਵਿੰਗ ਨਹੀਂ ਵੀ ਹੈਗੀ ਤਾਂ ਐਟਲੀਸਟ ਉਹ ਤੁਹਾਡੇ ਨਾਲ ਸਲਾਹ ਕਰ ਸਕਦੇ ਆ ਕਿ ਅਸੀਂ ਚੀਜ਼ਾਂ ਨੂੰ ਆਪਟੀਮਿਸਟਿਕ ਵੇ ਦੇ ਵਿੱਚ ਕਿਵੇਂ ਸਮੂਥਲੀ ਟਰੈਕ ਤੇ ਲੈ ਕੇ ਆਉਣਾ, ਤੇ ਤੁਸੀਂ ਐਡਵਾਈਸ ਦੇ ਸਕਦੇ ਹੋ ਉਹਨਾਂ ਨੂੰ ਕਿ ਕਦੋਂ ਸਹੀ ਟਾਈਮ ਆ।
ਆ ਬਾਟਮ ਆਊਟ ਆ ਭਾਜੀ ਮਾਰਕੀਟ the. I don't think so ਕਿ ਇਹਦੇ ਨਾਲੋਂ ਥੱਲੇ ਕੁਝ ਜਾਣਾ, ਤੇ ਜਿੱਦਾਂ ਜਿੱਦਾਂ ਸੀਵੀਜ਼ ਥੋੜੀਆਂ ਥੱਲੇ ਆਈਆਂ ਪਿਛਲੇ ਕੁਝ ਸਮੇਂ 'ਚ, ਤੇ ਉਹਦੇ ਨਾਲ ਮਾਰਕੀਟ ਤੇ ਫਰਕ ਪਿਆ, ਸਲੋ ਡਾਊਨ ਹੋਇਆ। ਹੁਣ ਪ੍ਰਾਪਰਟੀ ਸਟਾਕ ਜ਼ਿਆਦਾ ਤੇ ਬਾਇਰ ਘੱਟ ਨੇ, ਤੇ ਇਸ ਵਕਤ ਤੁਹਾਡੇ ਕੋਲ ਚੋਇਸ ਜ਼ਿਆਦਾ ਆ। ਤੁਸੀਂ ਡੀਲ ਬਣਾ ਸਕਦੇ ਆ ਆਪਣੇ ਲਈ, so it's a very very good time ਅਗਰ ਤੁਸੀਂ ਲੈਣਾ ਚਾਹੁੰਦੇ ਹੋ। ਰੇਟਸ ਤੁਹਾਨੂੰ ਕੰਪੈਰੀਟਿਵਲੀ ਲਾਸਟ ਈਅਰ ਤੋਂ ਪ੍ਰਾਈਸ ਵੀ ਘੱਟ ਮਿਲ ਰਿਹਾ ਔਰ ਤੁਹਾਡਾ ਇੰਟਰਸਟ ਰੇਟ ਵੀ ਘੱਟ ਆ। ਸੋ ਅਗਰ ਤੁਸੀਂ ਨਹੀਂ ਵੀ ਹੈਗੀ ਤੁਹਾਡੇ ਕੋਲ ਡਿਪੋਜ਼ਿਟ, ਤੁਹਾਨੂੰ ਕਿ ਭੈਣ ਭਰਾ ਨੂੰ ਲੱਗ ਸਕਦਾ ਇਦਾਂ ਕਿ ਅੱਜ ਅਸੀਂ ਕੁਆਲੀਫਾਈ ਨਹੀਂ ਕਰਦੇ, ਬਟ I think ਉਹਨਾਂ ਲਈ ਬੈਸਟ ਆ ਕਿ ਆਪਣੇ ਮੋਰਗੇਜ ਐਡਵਾਈਜ਼ਰ ਨਾਲ, ਸਾਡੇ ਨਾਲ ਗੱਲ ਕਰੋ। ਅਸੀਂ ਤੁਹਾਡਾ ਪਲਾਨ ਬਣਾ ਸਕਦੇ ਹਾਂ, 3 ਮਹੀਨੇ ਲੱਗਣ, 6 ਮਹੀਨੇ ਲੱਗਣ, ਅਸੀਂ ਤੁਹਾਡੇ ਨਾਲ ਕੰਮ ਕਰਾਂਗੇ ਤੁਹਾਡਾ ਸੁਪਨਾ ਅਚੀਵ ਕਰਨ ਨੂੰ। ਹਾਂਜੀ।
ਮੈਂ ਦੇਖ ਰਿਹਾ ਵੀ ਸਾਡੇ ਜਿਹੜੇ ਦੂਰ ਦੁਰਾਡੇ ਇਲਾਕਿਆਂ ਦੇ ਵਿੱਚੋਂ ਹੇਸਟਿੰਗਸ ਤੋਂ ਰਾਮ ਚੌਧਰੀ ਤੁਹਾਨੂੰ ਰਾਮ ਰਾਮ ਜੀ ਕਹਿ ਰਹੇ ਆ, ਓਕੀਕੋਈ ਤੋਂ ਭੈਣ ਜੀ ਮਨਜੀਤ ਕੌਰ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਭੈਣ ਜੀ ਮਨਜੀਤ ਕੌਰ ਆ, ਇਹਨਾਂ ਦੇ ਜੀਵਨ ਸਾਥੀ ਅਵਤਾਰ ਤਰਕਸ਼ੀਲ ਨੇ, ਜਿਨ੍ਹਾਂ ਨੇ 70 ਤੋਂ ਉੱਤੇ ਘਰ ਲਏ ਹੋਏ ਆ ਔਰ ਹੋਮਲੈਸ ਟੂ ਮਿਲੀਅਨਰ ਜਿਹੜੀ ਉਹਨਾਂ ਦੀ ਬੁੱਕ ਆ, ਉਹ ਕਾਫੀ ਚਰਚਾ ਦੇ ਵਿੱਚ ਆ।
ਓਕੇ ਜੀ। ਵੈਰੀ ਨਾਈਸ।
ਤੇ ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਦੇਖਦੇ ਹੋ, ਖਾਸ ਤੌਰ ਤੇ ਇਕੱਲੀ ਫਸਟ ਹੋਮ ਬਾਇਰਸ ਦੇ ਉੱਤੇ ਗੱਲ ਨਹੀਂ ਮੁਕਾਉਣ ਨੂੰ ਜੀ ਕਰਦਾ, ਜਿਹੜੇ ਇਨਵੈਸਟਰਸ ਆ ਉਹਨਾਂ ਦੀ ਗੱਲ ਵੀ ਕਰਨੀ ਬਣਦੀ ਆ। ਕੈਪੀਟਲ ਫਾਈਨਾਂਸ ਜਿਹੜਾ ਆਪਣੇ ਇਨਵੈਸਟਰ ਦੇ ਲਈ ਕਿਵੇਂ ਹੈਲਪਫੁਲ ਆ?
ਭਾਜੀ, ਜਦੋਂ ਅਸੀਂ ਕਿਸੇ ਇਨਵੈਸਟਰ ਨਾਲ ਕੰਮ ਕਰੀਦਾ, ਅਸੀਂ ਉਹਨਾਂ ਦਾ ਪੂਰਾ ਟੋਟਲ ਪੋਰਟਫੋਲੀਓ ਦੇਖੀਦਾ ਕਿ ਹਾਂ, ਸਾਰਾ ਪੋਰਟਫੋਲੀਓ ਕਿੱਦਾਂ ਆ, ਕਿੰਨੀਆਂ ਪ੍ਰਾਪਰਟੀਆਂ ਨੇ, ਕਿੱਥੇ ਲੋਨ ਨੇ, ਕਿੱਥੇ ਅਸੀਂ ਉਹਨਾਂ ਦੀ ਸੇਵਿੰਗ ਕਰ ਸਕਦੇ ਹਾਂ, ਕਿੱਥੋਂ ਰੀਫਾਈਨੈਂਸ ਕਰ ਸਕਦੇ ਹਾਂ। ਅੱਜ ਕੱਲ ਜ਼ਿਆਦਾ ਰੀਫਾਈਨੈਂਸ ਵੀ ਬਹੁਤ ਲੋਕ ਕਰ ਰਹੇ ਨੇ। ਉਹਦੇ 'ਚ ਦੋ ਚੀਜ਼ਾਂ ਨੇ ਕਿ ਇੱਕ ਤਾਂ ਰੇਟ ਵਧੀਆ ਮਿਲ ਜਾਂਦਾ, ਦੂਸਰਾ ਤੁਹਾਨੂੰ ਕੈਸ਼ਬੈਕ ਮਿਲ ਜਾਂਦਾ। ਔਰ ਕੈਸ਼ਬੈਕ ਜੇ ਤੁਸੀਂ ਉਹੀ ਅਗਰ ਤੁਹਾਡਾ ਲੋਨ ਹੈਗਾ ਅਬਾਊਟ ਮਿਲੀਅਨ ਦਾ ਜਾਂ 2 ਮਿਲੀਅਨ ਦਾ, 1% ਦੇ ਹਿਸਾਬ ਨਾਲ 10 ਤੋਂ 20 ਹਜ਼ਾਰ ਡਾਲਰ ਤੁਹਾਨੂੰ ਮਿਲ ਜਾਣਾ ਤੇ ਤੁਸੀਂ ਉਹੀ ਲੋਨ ਦੇ ਵਿੱਚ ਪਾ ਦਿਓ ਤੇ ਤੁਹਾਡਾ ਸਾਲ ਇੱਕ ਬਚ ਜਾਂਦਾ ਉਹੀ।
ਆਹਾਂ। ਓਕੇ।
ਈਜ਼ੀ ਈਜ਼ੀ
ਤੇ ਬੈਂਕ ਨਾਲ ਜੇ ਤੁਸੀਂ ਸੇਮ ਬੈਂਕ ਨਾਲ ਰਹਿੰਦੇ, ਤੁਹਾਨੂੰ ਘੱਟ ਕੈਸ਼ਬੈਕ ਮਿਲਦਾ। ਅਗਰ ਚੇਂਜ ਕਰ ਲੈਂਦੇ ਤੇ ਦੂਸਰੀ ਬੈਂਕ ਜ਼ਿਆਦਾ ਆਫਰ ਕਰਦੀ ਤੁਹਾਨੂੰ।
ਕਰ ਰਿਹਾ ਭਾਜੀ ਨਾਲ ਮੈਂ
ਯੈਸ, ਸਾਨੂੰ ਥੋੜਾ ਦੱਸੋ, ਜਿਹੜਾ ਮੈਂ ਦੇਖ ਰਿਹਾ ਜਿਹੜਾ ਕੈਸ਼ਬੈਕ ਵਾਲਾ, ਹੁਣ ਬੈਂਕ ਕਾਫੀ ਦਿਆਲ ਹੋਏ ਹੋਆ।
ਹਾਂਜੀ।
ਤੇ ਇੱਕ ਮੈਂ ਇਹ ਵੀ ਚੀਜ਼ ਦੇਖੀ ਆ, ਮੈਂ ਹੁਣੇ ਸਕਰੀਨ ਦੇ ਉੱਤੇ ਉਹ ਲਿਸਟ ਲੈ ਕੇ ਆਉਣਾ।
ਹਾਂਜੀ।
ਤੁਹਾਡੇ ਨਾਲ ਜਿਹੜੇ ਬਹੁਤ ਸਾਰੇ ਜਿਹੜੇ ਤਗੜੇ ਲੈਂਡਰ ਆ, ਉਹ ਜੁੜੇ ਹੋਏ ਆ।
ਹਾਂਜੀ।
ਔਰ ਮੈਨੂੰ ਇਸ ਗੱਲ ਦੀ ਬੜੀ ਉਮੀਦ ਆ ਵੀ ਜਦੋਂ ਇਹ ਸਾਰਾ ਕੁਝ ਹੋ ਰਿਹਾ ਤੇ ਇਹਦੇ ਵਿੱਚ ਵੱਡੇ ਤੌਰ ਦੇ ਉੱਤੇ ਬਹੁਤ ਮਾਣ ਦੇ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਵੀ ਆਪਣੇ ਪੰਜਾਬੀ ਮੂਲ ਦੇ ਹੋਣ ਦੇ ਬਾਵਜੂਦ ਵੀ ਤੁਹਾਡਾ ਜਿਹੜਾ ਖਾਸ ਤੌਰ ਤੇ ਦਬਦਬਾ ASB ਤੋਂ ਲੈ ਕੇ ਜਿਹੜੇ ਪ੍ਰਾਈਵੇਟ ਲੈਂਡਰਸ ਆ, ਉਹਨਾਂ ਦੇ ਨਾਲ ਬਹੁਤ ਸੋਹਣੇ ਢੰਗ ਦੇ ਨਾਲ ਤੁਸੀਂ ਇਸ ਨੂੰ ਕਾਇਮ ਰੱਖਿਆ ਹੋਇਆ। ਤੇ ਮੈਨੂੰ ਬੜੀ ਉਮੀਦ ਹੈ ਵੀ ਅੱਗੇ ਚੱਲ ਕੇ ਲਿਸਟ ਹੋਰ ਵੀ ਲੰਬੀ ਹੋ ਜਾਣੀ ਆ। ਇੰਨੇ ਵੱਡੀ ਗਿਣਤੀ ਦੇ ਵਿੱਚ ਜਦੋਂ ਲੈਂਡਰਸ ਤੁਹਾਡੇ ਕੋਲ ਹੋਣ ਤੇ ਤੁਹਾਡੇ ਗਾਹਕ ਦੇ ਵਾਸਤੇ, ਤੁਹਾਡੇ ਕਲਾਇੰਟ ਦੇ ਵਾਸਤੇ, ਤੁਹਾਡੇ ਭਾਈਚਾਰੇ ਦੇ ਵਾਸਤੇ ਇੱਕ ਬਹੁਤ ਵੱਡਾ ਐਡਵਾਂਟੇਜ ਆ।
ਹਾਂਜੀ। ਡੈਫੀਨਿਟਲੀ ਭਾਜੀ। ਦੇਖੋ, ਆਪਾਂ ਮੇਨ ਬੈਂਕ ਦੀ ਗੱਲ ਤਾਂ ਹਮੇਸ਼ਾ ਪਲੇਟਫਾਰਮ ਤੇ ਰੇਡੀਓ ਸਪਾਈਸ ਦੇ ਕਰਦੇ ਹਾਂ, ਠੀਕ ਹੈ।
ਜੀ।
ਤੇ ਨਾਨ ਬੈਂਕਸ ਦਾ ਬੜਾ ਮਿਥ ਬਣਿਆ ਹੋਇਆ, ਠੀਕ ਹੈ। ਕਈ ਕਸਟਮਰ ਆਉਂਦੇ ਆ ਕਿ ਭਾਜੀ ਮੈਨੂੰ 15%, 20% ਤਾਂ ਨਹੀਂ ਚਾਰਜ ਕਰ ਦੇਣਗੇ, ਬਟ ਮੈਂ ਇਨਵੈਸਟਮੈਂਟ ਪ੍ਰਾਪਰਟੀ ਵੀ ਲੈਣੀ ਆ, ਠੀਕ ਹੈ।
ਬਿਲਕੁਲ।
ਰੀਸੈਂਟ ਐਗਜ਼ਾਮਪਲ ਦਿੰਦਾ, ਇੱਕ ਆਪਣੇ ਕੋਲ ਵੀਰ ਆਇਆ ਮਨਰੇਵੇ ਤੋਂ, ਕਹਿੰਦਾ ਭਾਜੀ ਮੈਂ ਨਾ ਪੁਰਾਣਾ ਘਰ ਲੈਣਾ, ਠੀਕ ਹੈ, ਪਰ ਮੇਰੇ ਕੋਲ ਜਿਹੜਾ ਡਿਪੋਜ਼ਿਟ ਆ ਉਹ ਹੈਗਾ 20% ਤੇ ਇਨਵੈਸਟਮੈਂਟ ਪ੍ਰਾਪਰਟੀ ਮੈਂ ਲੈਣੀ ਆ।
ਹਾਂ। ਅੱਛਾ। ਠੀਕ ਹੈ।
ਦੇਖੋ, RBNZ ਦੇ ਗਾਈਡਲਾਈਨ ਦੇ ਥਰੂ ਜੇ ਪੁਰਾਣਾ ਘਰ ਆ ਤਾਂ 30% ਤੋਂ ਘੱਟ ਨਹੀਂ ਹੋਊਗੀ ਤੁਹਾਡੀ ਲੈਂਡਿੰਗ, ਠੀਕ ਹੈ ਨਾ?
ਓਕੇ।
30% ਡਿਪੋਜ਼ਿਟ ਚਾਹੀਦਾ ਚਾਹੀਦਾ।
ਹਾਂਜੀ।
ਬਟ ਉੱਥੇ ਇੱਕ ਲੈਂਡਰ ਸੀਗਾ, ਨਾਨ ਬੈਂਕ ਲੈਂਡਰ, ਜਿਨ੍ਹਾਂ ਨੇ 20% ਤੇ ਅਪਰੂਵ ਕਰ ਲਿਆ।
ਹੂੰ। ਓਕੇ।
ਤੇ ਡਰ ਵੀਰ ਨੂੰ ਇਹ ਸੀਗਾ ਕਿ ਮੈਨੂੰ 15% ਦੇ ਕਰੀਬ ਕੋਈ ਚਾਰਜ ਨਾ ਕਰ ਲੈਣ।
ਅੱਛਾ ਜੀ।
ਇਹ ਲੈਂਡਰ ਨੇ I think on rate ਦਾ 7 point something, 7 point, ਹਾਂਜੀ, ਮੈਨੂੰ ਪੂਰਾ ਯਾਦ ਨਹੀਂ ਕਿ 7.5 ਦੇ ਕਰੀਬ ਦਿੱਤਾ
7.5 ਦੇ।
ਜੀ ਜੀ।
ਸੀਗਾ, ਠੀਕ ਹੈ ਨਾ? 7.5 ਦੇ ਕਰੀਬ ਉਹਨੂੰ ਮਿਲ ਗਿਆ, ਠੀਕ ਨਹੀਂ।
ਓਕੇ।
ਹੁਣ ਸਾਡਾ ਐਕਸ਼ਨ ਪਲਾਨ ਉਸ ਤੋਂ ਬਾਅਦ ਉਹਨਾਂ ਦਾ ਇਹ ਬਣਿਆ ਕਿ ਆਪਾਂ ਵੀਰ ਨੂੰ ਉੱਥੇ 6 ਮਹੀਨੇ ਘੱਟੋ ਘੱਟ ਉਹ ਲੈਂਡਰ ਨਾਲ ਰੱਖਾਂਗੇ।
ਅੱਛਾ।
ਆਫਟਰ 6 ਮੰਥਸ ਅਸੀਂ ਉਹਨੂੰ ਰੀਫਾਈਨੈਂਸ ਕਰਾਂਗੇ ਮੇਨ ਬੈਂਕ ਤੇ, ਜਿੱਥੇ ਘੱਟ ਰੇਟ ਮਿਲੂਗਾ, because ਉਦੋਂ ਜਿਹੜੀ ਉਹ ਟ੍ਰਾਂਜੈਕਸ਼ਨ ਆ ਉਹ ਐਗਜ਼ੈਂਪਟ ਕੈਟਾਗਰੀ ਚ ਆ ਜਾਣੀ ਆ, ਡਾਲਰ ਟੂ ਡਾਲਰ ਰੀਫਾਈਨੈਂਸ, ਠੀਕ ਹੈ ਨਾ?
ਜੀ। ਹਾਂ ਹਾਂ। ਠੀਕ ਹੈ, ਠੀਕ ਹੈ।
ਜੇ ਉਹਦੇ ਕੋਲ ਇਨਫ ਇਕੁਇਟੀ ਹੋਈ, ਠੀਕ ਹੈ ਨਾ, ਤੇ ਐਕਸ਼ਨ ਪਲਾਨ ਇਹ ਆ ਕਿ 6 ਮਹੀਨੇ ਨੂੰ ਆਪਾਂ ਉਹਦਾ ਜਿਹੜਾ ਰੇਟ ਆ ਉਹ 7.5 ਤੋਂ ਘਟਾ ਕੇ 4 ਸਮਥਿੰਗ ਤੇ ਕੁਛ ਆਪਾਂ ਉਹਨੂੰ ਲੈ ਆਉਣਾ, ਠੀਕ ਨਹੀਂ?
ਜੀ। ਬਿਲਕੁਲ ਸਹੀ।
ਤੇ ਨਾਲੇ ਤੇਜਿੰਦਰ ਵੀਰ ਗੱਲ ਕਰ ਰਿਹਾ ਸੀਗਾ ਅਬਾਊਟ ਰੀਫਾਈਨੈਂਸਸ।
ਹਾਂ ਹਾਂ।
ਜੂਨ ਦਾ ਮਹੀਨਾ ਮੈਂ ਦੱਸਣਾ ਚਾਹੂੰਗਾ, ਹੌਟੈਸਟ ਮੰਥ ਗਿਆ in terms of refinance banking the history 'ਚ, ਠੀਕ ਹੈ।
ਅੱਛਾ। ਮੈਂ ਹੁਣ ਉਸੇ ਕੈਟਾਗਰੀ ਚ ਆਉਣ ਲੱਗਾ ਸੀ, ਕਿਉਂਕਿ ਇੱਕ ਤਾਂ ਜਿਹੜੇ ਫਸਟ ਹੋਮ ਬਾਇਰ ਆ,
ਜੀ
ਜੀ।
ਇੱਕ ਹੋ ਗਿਆ ਜਿਹੜੇ ਇਨਵੈਸਟਰ ਆ, ਇੱਕ ਹੁਣ ਜਿਹੜੇ ਰੀਫਾਈਨਾਂਸ ਵਾਲੀ ਕੈਟਾਗਰੀ ਆ, ਇਹਦੇ ਵਿੱਚ ਤੁਹਾਡਾ ਕੰਮ ਜਿਹੜਾ ਬਹੁਤ ਜ਼ਿਕਰੇ ਖਾਸ ਆ।
ਹਾਂਜੀ, ਮੈਂ ਉਹੀ ਦੱਸ ਰਿਹਾ ਕਿ ਜੂਨ ਦਾ ਮਹੀਨਾ one of the hottest month ਰਿਹਾ, ਜਿਵੇਂ ਕਹਿੰਦੇ ਆ। 3500 ਰੀਫਾਈਨਾਂਸ ਹੋਇਆ, 3500 ਲੋਕਾਂ ਨੇ ਰੀਫਾਈਨਾਂਸ ਕੀਤਾ ਤੇ ਜਿਹੜੀ ਅਮਾਉਂਟ ਰਹੀ ਆ ਬੈਂਕਾਂ 'ਚ, ਉਹ ਰਹੀ ਆ 2.5 ਬਿਲੀਅਨ ਡਾਲਰ।
ਤੇ ਬੈਂਕ ਪੂਰੇ ਦਿਆਲ ਹੋ ਗਏ।
2.5 ਬਿਲੀਅਨ ਡਾਲਰ, ਤੁਸੀਂ ਐਵਰੇਜ ਲੋਨ ਲਾ ਲਓ 3500 ਦਾ, ਰਫਲੀ 7 7.5 ਲੱਖ ਮੇਰੇ ਹਿਸਾਬ ਨਾਲ ਬਣਦਾ ਹੋਊ ਐਵਰੇਜ ਹੋਮ ਲੋਨ। ਤੇ ਕਿਉਂਕਿ ਅੱਜ ਕੱਲ ਬੈਂਕਸ ਕੀ ਆ ਕਿ ਜੇ ਤੁਹਾਡਾ ਮਿਲੀਅਨ ਡਾਲਰ ਦਾ ਲੋਨ ਆ, ਠੀਕ ਹੈ ਨਾ, ਤੁਹਾਨੂੰ ਇੱਕ ਇੱਕ ਵੀ ਬੈਂਕ ਨੂੰ ਛੱਡ ਕੇ ਬਾਕੀ ਮੈਜੋਰਟੀ ਆਫ the bank 3 ਸਾਲ ਦਾ ਕੈਸ਼ ਕੰਟਰੀਬਿਊਸ਼ਨ ਲਾਕਡਾਊਨ ਪੀਰੀਅਡ ਹੁੰਦਾ। ਹੁਣ ਮੈਂ ਤੁਹਾਨੂੰ ਇਹ ਵੀ ਸਮਝਾਉਣਾ ਕਿ ਉਹ ਹੁੰਦਾ ਕੀ ਆ। ਲੈਟਸ ਸੇ ਤੁਹਾਡੇ ਕੋਲ ਮਿਲੀਅਨ ਡਾਲਰ ਦਾ ਲੋਨ ਆ ਤੇ ਅੱਜ ਦੀ ਡੇਟ 'ਚ ਬੈਂਕ ਤੁਹਾਨੂੰ ਰਫਲੀ ਮਿਲੀਅਨ ਡਾਲਰ ਦੇ ਲੋਨ ਤੇ 9000 ਕੈਸ਼ਬੈਕ ਦਿੰਦੀ ਆ। ਤੇ ਬੈਂਕ ਦੀ ਕੰਡੀਸ਼ਨ ਹੁੰਦੀ ਹੈ ਕਿ ਜੇ 3 ਸਾਲਾਂ 'ਚ ਤੁਸੀਂ ਇਹ ਲੋਨ ਸਾਰਾ ਪੇ ਆਫ ਕਰਤਾ ਜਾਂ ਘਰ ਵੇਚ ਕੇ ਪੇ ਆਫ ਕਰਤਾ, ਜਿਵੇਂ ਵੀ ਕਰਤਾ, ਇਹ ਰੀਫਾਈਨਾਂਸ ਕਰਤਾ, ਤਾਂ ਤੁਹਾਨੂੰ ਇਹਦੀ ਕੁਝ ਪੋਰਸ਼ਨ ਪ੍ਰੋ ਰਾਟਾ ਬੇਸਿਸ ਤੇ ਤੁਹਾਨੂੰ ਵਾਪਸ ਦੇਣੀ ਪੈਣੀ ਆ। ਪਰ 3 ਸਾਲ ਬਾਅਦ ਜੇ ਤੁਸੀਂ ਮੂਵ ਹੁੰਦੇ ਆ, ਫੇਰ ਨਹੀਂ, ਠੀਕ ਹੈ। ਤੇ ਆਪਣੇ ਸਾਲ ਦਸੰਬਰ ਤੱਕ ਪੂਰੇ ਨਿਊਜ਼ੀਲੈਂਡ ਦੇ 40% ਜਿਹੜੇ ਲੋਨ ਆ ਫਿਕਸ ਟਰਮਸ, ਉਹ ਆਫ ਆ ਰਹੀਆਂ। ਠੀਕ ਨਹੀਂ? ਤੇ ਵੈਰੀ ਗੁੱਡ ਮੋਮੈਂਟ ਹੈ, ਠੀਕ ਹੈ ਨਾ? ਤੁਸੀਂ ਸਾਡੇ ਨੂੰ ਕੰਟੈਕਟ ਕਰੋ, ਗੱਲ ਕਰੋ ਐਂਡ ਵੀਲ ਹੈਲਪ you ਕਿ ਤੁਹਾਨੂੰ ਮੈਕਸਿਮਮ ਕੈਸ਼ਬੈਕ ਮਿਲੇ ਤੇ ਤੁਹਾਡਾ ਲੋਨ ਜਲਦੀ ਕਿਵੇਂ ਪੇ ਆਫ ਹੋ ਜਾਏ। ਆਪਾਂ ਇਨਵੈਸਟਰਸ ਦੀ, ਭਾਜੀ ਤੁਸੀਂ ਗੱਲ ਕਰ ਰਹੇ ਸੀ ਬਿਫੋਰ ਕਿ ਇਨਵੈਸਟਰਸ ਦੀ ਕਿਵੇਂ ਹੈਲਪ ਕਰ ਰਹੇ ਆ। ਮੈਂ ਤੁਹਾਨੂੰ ਮਹੀਨਾ ਪਹਿਲਾਂ ਦੀ ਗੱਲ ਦੱਸੂੰਗਾ। ਇੱਕ ਵੀਰ ਆਪਣਾ ਇਨਵੈਸਟਰ, ਉਹਨਾਂ ਦਾ ਪਿਛਲੇ ਸਾਲ ਲੋਨ ਸੀਗਾ, ਫਿਕਸ ਕੀਤਾ ਆਪਾਂ ਉਹਨਾਂ ਦੀ ਪ੍ਰਾਪਰਟੀ ਲਈ 6.5% ਤੇ। ਤੇ 6.5% ਤੇ ਜਦੋਂ ਉਹਨਾਂ ਨੇ ਪ੍ਰਾਪਰਟੀ ਲਈ ਤੇ ਉਹਨਾਂ ਦੀ ਰੀਪੇਮੈਂਟ ਸੀ ਰਫਲੀ ਫੋਰਟਨਾਈਟਲੀ $2300।
ਅੱਛਾ ਜੀ।
ਹੁਣ 29 ਸਾਲ ਦੀ ਲੋਨ ਟਰਮ ਉਹਨਾਂ ਦੀ ਰਹਿ ਗਈ ਤੇ ਰੇਟ ਉਹਨਾਂ ਨੂੰ ਜਿਹੜਾ ਹੁਣ 1 ਸਾਲ ਦਾ ਮਿਲਿਆ, ਉਹ ਮਿਲਿਆ 4.87। ਤੇ ਜਦੋਂ ਅਸੀਂ ਉਹਨਾਂ ਡਿਸਕਸ਼ਨ ਕੀਤੀ ਕਿ ਤੁਹਾਡੀ ਜਿਹੜੀ ਰੀਪੇਮੈਂਟ ਆ 2300, ਤੁਹਾਨੂੰ ਪੇ ਕਰਨ 'ਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਕਹਿੰਦੇ ਨਹੀਂ ਭਾਜੀ, ਸਾਡੀ ਤਾਂ ਇਨਕਮ ਇਨਕਰੀਜ਼ ਹੋ ਗਈ ਆ। ਤੇ ਉਹਨਾਂ ਨੇ ਅਸੀਂ ਡਿਸੀਜਨ ਇਹ ਲਿਆ ਕਿ ਤੁਸੀਂ ਰੀਪੇਮੈਂਟ 2300 ਸਮਥਿੰਗ ਹੀ ਰੱਖੋਗੇ, ਠੀਕ ਹੈ। ਉਹ 29 ਸਾਲ ਦੀ ਟਰਮ ਘਟ ਕੇ 22.5 ਸਾਲ ਹੋ ਗਈ ਭਾਜੀ। ਠੀਕ ਹੈ, ਕੋਈ ਐਕਸਟਰਾ ਪੇਮੈਂਟ ਨਹੀਂ ਕਰਨੀ ਪਈ, ਸਿਰਫ ਇੰਟਰਸਟ ਰੇਟ ਡ੍ਰੌਪ ਹੋਣ ਨਾਲ ਆਪਾਂ ਰੀਪੇਮੈਂਟ ਸੇਮ ਰੱਖੀ। ਠੀਕ ਹੈ ਨਾ? ਤੇ 29 ਸਾਲ ਤੋਂ ਘਟ ਕੇ ਜਿਹੜੀ ਟਰਮ ਆ 22.5 ਸਾਲ ਹੋ ਗਈ ਇਨਵੈਸਟਮੈਂਟ ਪ੍ਰਾਪਰਟੀ ਦੀ ਉਹਨਾਂ ਦੀ।
ਬਹੁਤ ਖੂਬ।
ਹਾਂਜੀ।
ਮੈਨੂੰ ਇਹ ਵੀ ਦੱਸੋ ਤਜਿੰਦਰ ਵੀਰ, ਵਾਟ ਨੈਕਸਟ? ਤੁਸੀਂ ਕੀ ਐਕਸਪੈਕਟ ਕਰਦੇ ਹੋ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਆ, ਕਿਉਂਕਿ ਬਹੁਤ ਫਰਕ ਪੈਂਦਾ ਇਸ ਗੱਲ ਦੇ ਉੱਤੇ ਕਿ ਸਰਕਾਰ ਇਸ ਵਕਤ ਸੱਤਾ ਦੇ ਵਿੱਚ ਕਿਹੜੀ ਕਿਹੜੀ ਕਾਬਜ਼ ਆ। ਇਸ ਵੇਲੇ ਜਿਹੜੀ ਗੱਠਜੋੜ ਵਾਲੀ ਸਰਕਾਰ ਆ, ਇਹਦੇ ਤੋਂ ਕੁਝ ਹੋਰ ਬਿਹਤਰ ਪਾਲਿਸੀਜ਼ ਦੀ ਉਮੀਦ ਕਰਦੇ ਆ ਆਪਾਂ ਇਕਨੋਮਿਕਲੀ?
I think construction ਤੇ ਉਹਨਾਂ ਨੇ ਕਾਫੀ ਅਨਾਉਂਸਮੈਂਟ ਕੀਤੀ।
ਹਾਂ, ਬਿਲਡਿੰਗ ਮਟੀਰੀਅਲ ਵਾਲੀ ਆ ਗਈ ਗੱਲ,
ਬਿਲਡਿੰਗ ਮਟੀਰੀਅਲ ਵਾਲੀ ਆ ਗਈ। I think construction ਵਧਣਾ ਚਾਹੀਦਾ, ਕਿਉਂਕਿ ਕੰਸਟਰਕਸ਼ਨ ਵਧੂਗਾ ਤੇ ਬਾਕੀ ਦੇ ਖਿੱਤੇ ਅੱਗੇ ਵਧਦੇ ਨੇ। ਹਾਊਸਿੰਗ ਦੇ ਨਾਲ ਹੀ ਜੁੜਿਆ ਹੋਇਆ ਸਾਰਾ ਕੁਝ ਨਾ। ਤੇ ਬਾਕੀ I think infrastructure 'ਚ ਵੀ ਉਹ ਕਾਫੀ ਇਨਵੈਸਟ ਕਰ ਰਹੇ ਨੇ, 2 ਹਫ਼ਤੇ ਪਹਿਲਾਂ ਅਨਾਉਂਸਮੈਂਟਾਂ ਦੇ ਹਿਸਾਬ ਨਾਲ। ਬਾਕੀ ਜਿਹੜਾ ਆਪਣਾ ਜਦੋਂ ਤੱਕ I think ਆਹ ਗੱਠ ਜੋੜਾ ਓਵਰਸੀਜ਼ ਹੋਮ ਬਾਇਰਸ ਤੇ ਨਹੀਂ ਖੁੱਲਣ ਲੱਗਾ ਕਿ ਜਿਹੜਾ ਜੇ ਉਹ ਖੁੱਲਦਾ ਆ, ਉਹਦੇ ਨਾਲ I think ਕਾਫੀ ਫਰਕ ਪਏਗਾ।
ਨਹੀਂ। ਇਕਨੋਮੀ ਨੂੰ ਬੂਸਟ ਮਿਲੂਗਾ।
ਇਕਨੋਮੀ ਨੂੰ ਵੀ ਬੂਸਟ ਮਿਲੇਗਾ ਕਿਉਂਕਿ
ਪਰ ਤੁਹਾਨੂੰ ਨਹੀਂ ਲੱਗਦਾ ਉਹਦਾ ਨਜਾਇਜ਼ ਫਾਇਦਾ ਬਹੁਤ ਉਠਾਉਂਦੇ ਲੋਕੀ, ਜਿਸ ਕਰਕੇ ਫਿਰ ਸਰਕਾਰਾਂ ਨੂੰ ਫੇਰ ਇਨਵੈਸਟਮੈਂਟ ਦੇ ਉੱਤੇ ਕਿਸੇ ਤਰ੍ਹਾਂ ਰੋਕ ਲਾਉਣੀ ਪੈਂਦੀ ਓਵਰਸੀਜ਼ ਇਨਵੈਸਟਰ ਦੇ ਉੱਤੇ, ਤੇ ਲੋਕਲ ਬੰਦੇ ਫੇਰ ਰੌਲਾ ਪਾਉਂਦੇ ਆ ਵੀ ਨਹੀਂ ਬਈ, ਇਹ ਠੀਕ ਨਹੀਂ ਹੈ ਵਰਤਾਰਾ?
ਭਾਜੀ, ਜਿਹੜੀ ਪਾਲਿਸੀ ਹੈ ਨਾ, ਠੀਕ ਹੈ ਨਾ, ਇਹਨਾਂ ਨੂੰ ਬੈਠ ਕੇ ਸਰਕਾਰਾਂ ਨੂੰ ਵਿਚਾਰ ਕੇ ਫੇਰ ਬਣਾਉਣੀ ਚਾਹੀਦੀ ਹੈ ਕਿ ਇਕਨੋਮੀ ਉਸ ਹਿਸਾਬ ਨਾਲ ਪਾਲਿਸੀ ਬਣਾਓ ਕਿ ਇਕਨੋਮੀ ਬੂਸਟ ਹੋਵੇ ਤੇ ਆਪਣੇ ਜਿਹੜੇ ਲੋਕਲ ਬੰਦੇ ਆ, ਉਹਨਾਂ ਨੂੰ ਕਿਸੇ ਤਰੀਕੇ ਦੀ ਡਿਸਐਡਵਾਂਟੇਜ ਨਾ ਮਿਲੇ।
ਬਿਲਕੁਲ ਸਹੀ। And obviously we are small nation, ਸਾਨੂੰ ਤਾਂ ਖੈਰ ਬਹੁਤ ਜ਼ਿਆਦਾ ਖਿਆਲ ਰੱਖਣ ਦੀ ਲੋੜ ਆ। ਉਹ ਵੀ ਉਦੋਂ ਜਦੋਂ ਸਾਡੇ ਕੋਲ ਮੈਨੂਫੈਕਚਰਿੰਗ ਦੇ ਨਾਂ ਦੇ ਉੱਤੇ ਨਾਮ ਮਾਤਰ ਹੀ ਆ ਔਰ ਸਾਰਾ ਕੁਝ ਟ੍ਰੇਡ ਦੇ ਉੱਤੇ ਟਿਕਿਆ ਹੋਇਆ। ਉਹਨਾਂ ਹਾਲਾਤਾਂ 'ਚ ਸਾਡੀਆਂ ਪਾਲਿਸੀਜ਼ ਹੋਰ ਵੀ ਪ੍ਰੀਸਾਈਜ਼ਲੀ ਬਹੁਤ ਕੇਅਰਫੁਲ ਹੋਣੀਆਂ ਚਾਹੀਦੀਆਂ। ਔਰ ਰਮਨਦੀਪ ਕੌਰ ਹੋਣੀ ਕਹਿੰਦੇ, "Huge appreciation to our Capital Finance team. Their expertise and hands-on help saved us more than just money. They gave us peace of mind." Manjeet Kaur ji ਤੁਹਾਨੂੰ ਫੇਰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ। ਔਰ ਸਾਡੇ ਨਾਲ ਇਸ ਵਕਤ ਮਨੀ ਮਨਚੰਦਾ ਜੀ, ਰਵਿੰਦਰ ਕਾਹਲੋਂ, ਹਰਲੀਨ ਕੌਰ, ਗਗਨ ਕੌਰ, ਬੌਬੀ ਮਾਨ ਤੇ ਰਾਮ ਚੌਧਰੀ ਜੁੜੇ ਹੋਏ ਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ, ਇਹਦੇ ਵਿੱਚ ਮੈਨੂੰ ਇੱਕ ਚੀਜ਼ ਜ਼ਰੂਰ ਦੱਸੋ ਵੀ ਜਿਹੜਾ ਬਿਜ਼ਨਸ ਲੋਨ ਆ, ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਕਿ ਪ੍ਰਾਈਵੇਟ ਲੈਂਡਰ ਬੰਦਾ ਪ੍ਰਾਪਰਟੀ ਇਨਵੈਸਟਮੈਂਟ ਦੇ ਵਾਸਤੇ ਮਹਿੰਗੇ ਭਾਅ ਦੇ ਲੋਨ ਲੈਣ ਨੂੰ, ਵਿਆਜ ਲੈਣ ਦੇ ਉੱਤੇ ਤਿਆਰ ਆ। ਜਿਹੜੇ ਬਿਜ਼ਨਸ ਇਨਵੈਸਟਰ ਆ, ਉਹਨਾਂ ਦਾ ਦਿਲ ਤਾਂ ਕਰਦਾ ਹੁੰਦਾ, ਲੇਕਿਨ ਇੱਕ ਪਾਸੇ ਘਰ ਵਾਲੀ ਕੂਹਣੀਆਂ ਮਾਰੀ ਜਾਂਦੀ ਵੀ ਨਹੀਂ, ਪਹਿਲਾਂ ਆਪਾਂ ਘਰ ਲੈਣਾ, ਬਿਜ਼ਨਸ ਬਾਅਦ ਚ ਲਵਾਂਗੇ। ਮੈਂ ਛੋਟੇ ਤੋਂ ਮੱਧਮ ਦਰਜੇ ਦੇ ਵਪਾਰੀਆਂ ਦੀ ਗੱਲ ਕਰਦਾ ਨਾ। ਬੰਦੇ ਦੇ ਦਿਲ 'ਚ ਤਾਂਘ ਹੁੰਦੀ ਵੀ ਯਾਰ, ਯੰਗ ਏਜ ਦੇ ਵਿੱਚ ਹੀ ਆਪਾਂ ਜਿੰਨੇ ਪ੍ਰੋਗਰੈਸਿਵ ਹੋ ਜਾਈਏ, ਓਨਾ ਥੋੜਾ ਆ। ਸੋ ਉਹਨਾਂ ਨੂੰ ਕੀ ਗਾਈਡ ਕਰਨਾ ਚਾਹੁੰਦੇ ਹੋ ਤੁਸੀਂ?
ਭਾਜੀ, ਇਹ ਨਾ ਇੰਡੀਵਿਜੂਅਲ ਤੇ ਡਿਪੈਂਡ ਕਰਦਾ ਕਿ ਤੁਸੀਂ ਪਹਿਲਾਂ ਘਰ ਲੈਣਾ ਚਾਹੁੰਦੇ ਹੋ ਕਿ ਤੁਸੀਂ ਬਿਜ਼ਨਸ ਲੈਣਾ ਚਾਹੁੰਦੇ ਹੋ। ਠੀਕ ਹੈ ਨਾ? ਜੇ ਅਸੀਂ ਕਹਿ ਦਈਏ ਕਿ ਹਰ ਬੰਦਾ ਪਹਿਲਾਂ ਘਰ ਲਵੇ, ਬਾਅਦ ਚ ਬਿਜ਼ਨਸ ਲਵੇ, ਇਹ ਵੀ ਸਹੀ ਨਹੀਂ। ਜੇ ਅਸੀਂ ਕਹਿ ਦਈਏ ਪਹਿਲਾਂ ਬਿਜ਼ਨਸ ਲੈ ਲਓ, ਫਿਰ ਘਰ, ਇਹ ਵੀ ਸਹੀ ਨਹੀਂ। ਇਹ ਤੁਹਾਡੇ ਪਰਸਨਲ ਸਰਕਮਸਟੈਂਸਸ ਤੇ ਡਿਪੈਂਡ ਕਰਦਾ ਕਿ ਤੁਹਾਡੇ ਕੋਲ ਬਿਜ਼ਨਸ ਚਲਾਉਣ ਦਾ ਐਕਸਪੀਰੀਅੰਸ ਹੈਗਾ। ਠੀਕ ਨਹੀਂ? ਕਿਉਂਕਿ ਬਿਜ਼ਨਸ is a risk. ਤੇ ਅੱਜ ਦੀ ਡੇਟ 'ਚ ਜੇ ਆਪਾਂ ਗੱਲ ਕਰੀਏ, ਕੱਲ ਤੇਂਦਰ ਇੱਕ ਵੀਰ ਨੂੰ ਮਿਲਿਆ ਸੀ, he has been here for 40 years, 40 ਸਾਲ ਤੋਂ। ਤੇ ਤੇਂਦਰ, ਦੱਸੋ ਕੀ ਕਿਹਾ ਉਹਨਾਂ ਨੇ?
ਉਹਨਾਂ ਨੂੰ ਮੈਂ ਮਿਲਿਆ ਤੇ ਕਹਿੰਦੇ ਕਿ this is the worst year in last 40 years. ਹਾਂਜੀ, ਕਹਿੰਦੇ ਕਿ this is the worst year.
ਕਿਹੜੀ ਇੰਡਸਟਰੀ ਸੀਗੇ ਉਹ?
Housing, construction. ਹਾਂਜੀ, ਕਿ ਇੱਕ ਮੇਰੇ ਕੋਲ ਭਾਜੀ ਹਾਂਜੀ, ਇੱਕ ਭਾਜੀ ਦਾ ਮੈਨੂੰ ਫੋਨ ਆਇਆ ਸੀਗਾ, ਉਹਨਾਂ ਗਰੋਸਰੀ ਸ਼ਾਪ ਕਰਨੀ ਸੀ ਆਪ।
ਜਿੰਨੇ ਕੁ ਬੰਦੇ ਮਿਲਦੇ, ਸਾਰੇ ਵਿਚਾਰੇ ਇਹੀ ਕਹਿੰਦੇ ਆ।
ਉਹ ਨਿਊ ਵਰਲਡ 'ਚ ਕੰਮ ਕਰਦੇ ਸੀਗੇ ਤੇ ਅਬਾਊਟ ਹਾਫ ਅ ਮਿਲੀਅਨ ਡਾਲਰ ਦਾ ਉਹਨਾਂ ਨੇ ਇਨਵੈਸਟਮੈਂਟ ਕਰਨੀ। ਤੇ ਮੈਂ ਉਹਨਾਂ ਨੂੰ ਜਦੋਂ ਕੁਐਸਚਨ ਪੁੱਛੇ ਐਕਸਪੀਰੀਅੰਸ ਬਾਰੇ, ਕਹਿੰਦੇ ਕਿ ਮੈਂ ਤੇ ਇਹਨਾਂ ਚੀਜ਼ਾਂ ਬਾਰੇ ਸੋਚਿਆ ਨਹੀਂ। ਮੈਂ ਕਿਹਾ ਭਾਜੀ ਕਿ ਤੁਸੀਂ ਬਿਜ਼ਨਸ ਚਲਾਉਣਾ ਨਾ, ਅਸੀਂ ਤੁਹਾਨੂੰ ਫੰਡਿੰਗ ਲੈ ਕੇ ਦੇਣੀ, ਬਟ ਜੇ ਤੁਹਾਡਾ ਐਕਸਪੀਰੀਅੰਸ ਰੈਲੇਵੈਂਟ ਨਹੀਂ ਹੋਏਗਾ ਤੇ ਬੈਂਕ ਵੀ ਉਸ ਚੀਜ਼ ਨੂੰ ਦੇਖਦੀ ਹੈ ਕਿ ਤੁਹਾਡਾ ਐਕਸਪੀਰੀਅੰਸ ਕਿਹੜੀ ਚੀਜ਼ 'ਚ ਆ, ਤੁਸੀਂ ਫਰੰਟ ਲਾਈਨ ਤੇ ਕੰਮ ਕੀਤਾ ਜਾਂ ਸਟੋਰ ਮੈਨੇਜ ਕੀਤਾ ਜਾਂ ਕਿੱਦਾਂ, ਕਿ ਜਦੋਂ ਵੀ ਤੁਸੀਂ ਬਿਜ਼ਨਸ ਕਰ ਰਹੇ ਹੋ, ਲੁੱਕ ਐਟ ਕਿ ਤੁਹਾਡੇ ਕੋਲ ਆਪਣਾ ਐਕਸਪੀਰੀਅੰਸ ਕੀ ਹੈ। ਜਦੋਂ ਤੁਸੀਂ ਮੈਨੇਜ ਕਰਨਾ, ਤੁਸੀਂ ਐਜ਼ ਅ EMPLOYEE ਨਹੀਂ ਕਰ ਰਹੇ ਨਾ ਉਹਨੂੰ। ਤੁਸੀਂ ਸਾਰੀਆਂ ਚੀਜ਼ਾਂ ਨੂੰ ਦੇਖਣਾ ਉੱਥੇ।
ਬਹੁਤ ਵਧੀਆ। ਹੁਣ ਤੁਹਾਨੂੰ ਲੱਗਦਾ ਵੀ ਅੱਗੇ ਚੱਲ ਕੇ ਹਾਲਾਤ ਇਦਾਂ ਦੇ ਹੋ ਜਾਣਗੇ ਵੀ ਤੁਸੀਂ ਆਪਣੇ ਕਲਾਇੰਟ ਨੂੰ, ਜੇ ਉਹ ਸ਼ਸ਼ੋਪੰਜ ਫਸਿਆ ਹੋਇਆ, ਉਹ ਤੁਹਾਡੇ ਕੋਲ ਆਉਂਦਾ ਕਿ ਯਾਰ ਵੀ ਭਾਜੀ ਮਕਾਨ ਪਹਿਲਾਂ ਲਈਏ ਕਿ ਬਿਜ਼ਨਸ ਪਹਿਲਾਂ ਲੈ ਲਈਏ?
ਭਾਜੀ ਦੇਖੋ, ਅਗੇਨ ਮੈਂ ਹੁਣੀ ਮੈਂਸ਼ਨ ਕੀਤਾ ਸੀਗਾ, it totally depends on ਕਿ ਤੁਹਾਡੇ ਪਰਸਨਲ ਸਰਕਮਸਟੈਂਸਸ ਕੀ ਹੈ, ਤੁਹਾਡੇ ਕੋਲ ਐਕਸਪੀਰੀਅੰਸ ਕੀ ਹੈ, ਤੇ ਤੁਸੀਂ ਜੌਬ ਵੀ ਕੀਤੀ ਹੈ, ਕਿਹੜੀ ਫੀਲਡ 'ਚ ਕੀਤੀ ਹੈ। ਹੁਣ ਇੱਕ ਬੰਦਾ ਲੈਟਸ ਸੇ ਮੈਕਡੋਨਲਡਸ 'ਚ ਕੰਮ ਕਰ ਰਿਹਾ 5 ਸਾਲ, ਠੀਕ ਹੈ, ਮੈਕਡੋਨਲਡਸ 'ਚ 5 ਸਾਲ ਕੰਮ ਕਰਕੇ ਉਹ ਬੰਦਾ ਕਹਿ ਰਿਹਾ ਕਿ ਬਈ ਮੈਂ ਠੇਕਾ ਖੋਲਣਾ ਸਿੱਧਾ ਹੀ।
ਵੀ ਘਰ ਵੀ ਰਹਿ ਜਾਏ, ਨਾਲ ਛੋਟਾ ਜਿਹਾ ਕੰਮ ਵੀ ਚਲਾ ਲਈਏ।
ਠੀਕ ਹੈ ਨਹੀਂ? ਪਰ ਜੇ ਤੁਸੀਂ ਮੈਨੂੰ ਕੋਈ ਕਸਟਮਰ ਆ ਰਿਹਾ ਜਿਹੜਾ ਕਹਿੰਦਾ ਭਾਜੀ ਮੈਂ ਕੈਫੇ ਤੇ ਕੰਮ ਕੀਤਾ, ਮੈਨੂੰ 7 ਸਾਲ ਹੋ ਗਏ ਐਜ਼ ਅ ਹੈਡ ਸ਼ੈਫ ਕੀਤਾ, ਮੈਂ ਪੈਸੇ ਸੇਵ ਕਰ ਲਏ ਆ ਤੇ ਮੈਂ ਹੁਣ ਆਪਣਾ ਕੈਫੇ ਖੋਲਣਾ, ਉਹ ਟੋਟਲੀ ਡਿਫਰੈਂਟ ਸਿਚੁਏਸ਼ਨ ਹੈ ਡੈਫੀਨਿਟਲੀ। ਪਰ ਉਹੀ ਹੈ ਨਾ, ਪਹਿਲਾਂ ਦੇਖਾਂਗੇ ਕਿ ਤੁਹਾਡੇ ਪਰਸਨਲ ਸਰਕਮਸਟੈਂਸਸ ਕੀ ਹੈ, ਤੁਹਾਡੇ ਕੋਲ ਐਕਸਪੀਰੀਅੰਸ ਕੀ ਹੈ। ਠੀਕ ਹੈ, ਮੈਂ ਉਹੀ ਕਹੂੰਗਾ ਜਿਹੜੀ ਇੰਡਸਟਰੀ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਟਰਾਈ ਕਰੋ ਬਿਜ਼ਨਸ ਉਸੇ ਇੰਡਸਟਰੀ ਚ ਲਓ, because ਇੰਨੇ ਲੂਪ ਹੋਲ ਹੁੰਦੇ ਆ ਬਿਜ਼ਨਸ 'ਚ। ਠੀਕ ਹੈ, working capital, business, let's say ਕਿਸ ਨੇ ਲੱਖ ਡਾਲਰ ਦਾ ਬਿਜ਼ਨਸ ਲਿਆ, ਚਲੋ ਲੱਖ ਹੈਗਾ, ਉਦੋਂ ਬਾਅਦ ਵਰਕਿੰਗ ਕੈਪੀਟਲ ਵੀ ਚਾਹੀਦੀ ਹੁੰਦੀ ਭਾਜੀ।
ਬੈਕਅਪ ਕਿੱਥੇ ਆ?
ਬੈਕਅਪ ਹੈਗਾ ਤੁਹਾਡੇ ਕੋਲ? ਠੀਕ ਹੈ ਨਾ?
ਬਹੁਤ ਵਧੀਆ।
ਔਰ ਅੱਜ ਕੱਲ੍ਹ ਦੇ ਟਾਈਮ 'ਚ ਤਾਂ ਭਾਜੀ ਵੈਸੇ ਹੀ ਤੁਹਾਨੂੰ ਪਤਾ ਹੀ ਹੈ ਵੀ ਬਿਜ਼ਨਸ ਸਰਵਾਈਵਲਿਟੀ ਕਿੰਨੀ ਔਖੀ ਹੋਈ।
ਅੱਛਾ, ਜਿੰਨਾ ਸਮੇਂ 'ਚ ਤੁਸੀਂ ਦੋਨੇ ਹੀ ਯੰਗਸਟਰ ਕੰਟਰੀ ਦੇ ਵਿੱਚ ਆਏ ਤੇ ਬੈਂਕਾਂ ਦੇ ਵਿੱਚ ਟਾਈਆਂ ਲਾ ਕੇ ਗੋਰਿਆਂ ਨਾਲ ਹਮਕੋ ਤੁਮਕੋ ਕਰਦੇ ਰਹੇ, ਉਹ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਨਹੀਂ ਯਾਰ, this is about time ਕਿ ਠੀਕ ਆ, ਆਪਾਂ ਟਿਪੀਕਲ ਨੌਕਰੀ ਦੇ ਵਿੱਚ ਬੱਝਣ ਦੀ ਬਜਾਏ ਆਪਾਂ ਖੁੱਲ੍ਹ ਕੇ ਖੇਡਾਂਗੇ, ਔਰ ਵਧੀਆ ਢੰਗ ਨਾਲ ਤੁਸੀਂ ਖੇਡ ਵੀ ਰਹੇ ਹੋ, ਇਹ 'ਚ ਕੋਈ ਸ਼ੱਕ ਨਹੀਂ। ਮੇਰੇ ਕੋਲ ਹੁਣੇ ਹੁਣੇ ਅਮਰਿੰਦਰ ਸਿੰਘ ਹੁਣਾਂ ਦਾ ਵੀ ਮੈਸੇਜ ਆ ਗਿਆ, ਕਹਿੰਦੇ heartfelt thank you to the team ਜਿਨ੍ਹਾਂ ਨੇ ਸਾਨੂੰ ਬਹੁਤ ਮਦਦ ਕੀਤੀ ਔਰ ਸਾਡਾ ਜਿਹੜਾ ਡ੍ਰੀਮ ਹੋਮ ਸੀ, ਇਹ ਇਹਨਾਂ ਦੀ ਵਜ੍ਹਾ ਦੇ ਨਾਲ ਹੀ ਅਸੀਂ ਲੈਣ ਦੇ ਵਿੱਚ ਕਾਬਲ ਹੋ ਸਕੇ। ਨਵੇਂ ਪੂਰ ਦੇ ਜਿਹੜੇ ਮੁੰਡੇ ਕੁੜੀਆਂ ਹੁਣ ਤੁਹਾਡੇ ਵਾਂਗੂ ਜਿੱਦਾਂ ਤੁਸੀਂ ਆਏ ਸੀ, ਇਸ ਪੂਰ ਦੇ ਜਿਹੜੇ ਮੁੰਡੇ ਕੁੜੀਆਂ ਇੱਥੇ ਨਵੇਂ ਆ ਰਹੇ, ਉਹਨਾਂ ਨੂੰ ਕੀ ਸਲਾਹ ਆ ਤੁਹਾਡੀ ਇਨਵੈਸਟਮੈਂਟ ਦੇ ਪੱਖੋਂ?
ਭਾਜੀ ਇਨਵੈਸਟਮੈਂਟ ਦੇ ਪੱਖੋਂ ਤੇ ਓਵਰਆਲ ਵੀ ਮੈਂ ਤੁਹਾਨੂੰ ਇੱਕ ਕਹੂੰਗਾ ਕਿ ਜਿਹੜੇ ਨਵੇਂ ਮੁੰਡੇ ਆ ਰਹੇ ਆ।
ਪਰ ਅਸੀਂ ਕਿਹਾ ਕਿ this is the best time, ਜੇ ਅਸੀਂ ਔਖੇ ਟਾਈਮ ਸਰਵਾਈਵ ਕਰ ਗਏ, ਠੀਕ ਹੈ ਨਾ, ਸੌਖਾ ਤਾਂ ਫਿਰ ਹੱਸ ਕੇ ਲੰਘ ਜਾਣਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਗੱਲ। ਮੈਨੂੰ ਵੀ ਇਹੀ ਲੱਗਦਾ ਕਿ ਇਹ ਸਭ ਤੋਂ ਵਧੀਆ ਸੁਨੇਹਾ। ਅੱਗੇ ਚੱਲ ਕੇ ਜੇ ਅਸੀਂ ਗੱਲ ਕਰਦੇ, ਜਿਹੜਾ ਤੁਹਾਡੇ ਕੈਪੀਟਲ ਫਾਈਨਾਂਸ ਦਾ ਸਰਵਿਸਿਜ਼ ਦਾ ਘੇਰਾ ਆ, ਇਹਦੇ ਬਾਰੇ ਮੈਂ ਚਾਹਾਂਗਾ ਕਿ ਤੁਸੀਂ ਜ਼ਰੂਰ ਆਊਟਲਾਈਨ ਕਰੋ, ਕਿਉਂਕਿ ਬਹੁਤ ਸਾਰੇ ਸਰੋਤੇ ਜਿਹੜੇ ਹੁਣੇ-ਹੁਣੇ ਜੁੜੇ ਨੇ, ਉਹਨਾਂ ਨੂੰ ਯਾਦ ਕਰਾਉਣ ਦੇ ਲਈ ਇਹ ਬੜਾ ਲਾਜ਼ਮੀ ਹੈ। ਬਾਕੀ ਸਕਰੀਨ ਦੇ ਉੱਤੇ ਤੁਹਾਡੀਆਂ ਡਿਟੇਲਸ ਆ ਰਹੀਆਂ ਜੀ, ਔਰ ਮੈਨੂੰ ਬੜੀ ਉਮੀਦ ਹੈ ਕਿ ਜਿਹੜੇ ਜਿਹੜੇ ਲੋਕਾਂ ਨੇ ਹਾਲੇ ਤੱਕ ਤੁਹਾਨੂੰ ਸੰਪਰਕ ਨਹੀਂ ਕੀਤਾ, ਉਹ ਐਟਲੀਸਟ ਜਾਂ ਤਾਂ nation wide toll free number ਹੈ 0800 626 685, ਜਾਂ ਉਹ ਤੁਹਾਨੂੰ info@capitalfinance.nz ਦੇ ਉੱਤੇ ਆ ਕੇ ਈਮੇਲ ਦੇ ਰਾਹੀਂ ਵੀ ਸੰਪਰਕ ਕਰ ਸਕਦੇ ਆ। ਕਿਹੜੀਆਂ-ਕਿਹੜੀਆਂ ਸਰਵਿਸਿਜ਼ ਆਪਾਂ ਆਪਣੇ ਪਿਆਰਿਆਂ ਨੂੰ ਪ੍ਰੋਵਾਈਡ ਕਰਦੇ ਆ?
ਭਾਜੀ, services, any type of loan, whether is home loan ਹੋਵੇ, ਬਿਜ਼ਨਸ ਹੋਵੇ, ਕਮਰਸ਼ੀਅਲ ਲੋਨ ਹੋਵੇ, ਡਿਵੈਲਪਮੈਂਟ ਫਾਈਨੈਂਸ। ਅੱਜ ਕੱਲ੍ਹ ਆਪਣੇ ਕਮਿਊਨਿਟੀ 'ਚ ਬੰਦੇ ਡਿਵੈਲਪਮੈਂਟ ਕੰਸਟਰਕਸ਼ਨ ਨਾਲ ਕਾਫੀ ਜਾ ਰਹੇ ਨੇ, ਠੀਕ ਹੈ ਨਾ? ਆਪਾਂ ਕਾਫੀ ਬੰਦਿਆਂ ਦੀ ਹੈਲਪ ਕੀਤੀ ਹੈ ਡਿਵੈਲਪਮੈਂਟ ਲਈ, ਜਿੱਥੇ ਘੱਟ ਤੋਂ ਘੱਟ ਜਿਹਨਾਂ ਨੇ ਦੋ ਘਰ ਬਣਾਏ ਤੇ ਵੱਧ ਤੋਂ ਵੱਧ ਨੌ ਘਰਾਂ ਦਾ ਪ੍ਰੋਜੈਕਟ, ਠੀਕ ਨੀ?
Very good.
ਜੇ ਕੋਈ ਡਿਵੈਲਪਰ ਹੈਗਾ, ਅੱਜ ਕੱਲ੍ਹ ਫੰਡਿੰਗ ਅਵੇਲੇਬਲ ਆ, ਠੀਕ ਹੈ ਨਾ? More than happy to help. Truck loan, car loan, ਠੀਕ ਨੀ, any sort of loan we do, plus insurances as well. ਅਸੀਂ ਆਪਣੀ parent company, sister company, sorry, ਖੋਲੀ ਹੈ ਕੈਪੀਟਲ ਪ੍ਰੋਟੈਕਸ਼ਨ ਕਰਕੇ।
ਕਿਆ ਬਾਤ ਹੈ।
ਹਾਂਜੀ, ਤੇ ਐਨੀ
ਦੱਸਿਆ ਹੀ ਨਹੀਂ, ਸਿੱਧਾ ਹੀ ਆ ਕੇ ਸ਼ਾਟ ਮਾਰਤਾ।
ਠੀਕ ਹੈ ਨਾ, ਤੇ ਇੱਥੇ ਹੀ ਆਪਾਂ ਅਨਾਉਂਸ ਕਰ ਰਹੇ ਹਾਂ ਐਟ the moment.
ਨਹੀਂ, ਬਹੁਤ ਸੋਹਣੀ।
ਠੀਕ ਹੈ ਨਾ, ਸਭ ਤੋਂ ਪਹਿਲਾਂ। ਤੇ ਅੱਜ ਵੈਬਸਾਈਟ ਵੀ ਉਹਦੀ ਲਾਈਵ ਹੋਣੀ ਹੈ, ਤਾਂ any sort of insurance, life, health, ਠੀਕ ਹੈ, ਕੁਝ ਵੀ ਹੋਵੇ, more than happy to help.
ਵਧੀਆ।
But ਮੈਂ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ ਭਾਜੀ ਕਿ ਜੋ ਮੈਂ ਟ੍ਰੈਂਡ ਦੇਖਿਆ, ਆਪਣੇ ਜਿਹੜੇ ਨਵੇਂ ਵੀਰ ਭੈਣ ਪੱਕੇ ਹੋ ਰਹੇ ਆ, ਸਭ ਤੋਂ ਪਹਿਲਾਂ ਮੈਜੋਰਟੀ ਕੀ, ਮੈਂ ਸਾਰੇ ਨਹੀਂ ਕਹਿੰਦਾ, ਪਰ ਮੈਜੋਰਟੀ ਜੋ ਟ੍ਰੈਂਡ ਦੇਖਿਆ ਉਹ ਕਰ ਰਹੇ ਨੇ ਕਿ ਸਿੱਧਾ ਜਾ ਕੇ 30, 40, 50, 60, 70 ਹਜ਼ਾਰ ਦਾ ਕਾਰ ਲੋਨ ਚੱਕ ਲੈਂਦੇ ਆ। ਠੀਕ ਨੀ? ਮੈਂ ਕਹੂੰਗਾ ਟਰਾਈ ਅਵੋਇਡ ਕਰੋ ਜੇ ਤੁਹਾਨੂੰ ਜ਼ਰੂਰਤ ਏਡੀ ਨਹੀਂ ਗੀ ਮਹਿੰਗੀ ਗੱਡੀ ਦੀ, ਠੀਕ ਹੈ ਨਾ? ਪਹਿਲਾਂ ਜਿਵੇਂ ਕਹਿ ਰਿਹਾ ਘਰ 'ਚ ਜਾਂ ਬਿਜ਼ਨਸ 'ਚ ਇਨਵੈਸਟ ਕਰੋ। ਘਰ ਤੇ ਬਿਜ਼ਨਸ ਨੇ ਕੱਲ੍ਹ ਨੂੰ ਆਪੇ ਗੱਡੀਆਂ ਤੁਹਾਨੂੰ ਵੱਡੀਆਂ ਲੈ ਦੇਣੀਆਂ।
ਨਹੀਂ ਨਹੀਂ, ਬਹੁਤ ਸੋਹਣੀ ਗੱਲ, ਬਹੁਤ ਪਿਆਰੀ ਗੱਲ ਤੁਸੀਂ ਕੀਤੀ ਔਰ ਮੈਨੂੰ ਲੱਗਦਾ ਵੀ ਸਮੇਂ ਦੇ ਨਾਲ ਇਹ ਸਲਾਹ ਦੇਣੀ ਆਪਣੇ ਤੋਂ ਛੋਟਿਆਂ ਨੂੰ, ਇਹ ਬਹੁਤ ਜ਼ਰੂਰੀ ਕਾਰਜ ਹੈ ਇਹਨਾਂ ਮੁਲਕਾਂ ਦੇ ਵਿੱਚ, ਜਿੱਥੇ ਅਸੀਂ ਪਰਦੇਸ ਦੇ ਵਿੱਚ ਹੋਰ ਬਹੁਤ ਸਾਰੀਆਂ ਚੁਣੌਤੀਆਂ ਦੇ ਨਾਲ ਦੋ ਚਾਰ ਹੋ ਰਹੇ ਹਾਂ। ਉੱਥੇ ਜਿਹੜੀ ਸਾਡੀ ਇਕੋਨਮੀ ਹੈ, ਜਿਹੜੀ ਆਰਥਿਕਤਾ ਨਿੱਜੀ ਤੌਰ ਦੇ ਉੱਤੇ, ਉਹ ਇਹਨਾਂ ਗੱਲਾਂ ਦੇ ਨਾਲ ਬੱਝੀ ਹੋਈ ਹੈ ਕਿ ਭਵਿੱਖ ਦੇ ਵਿੱਚ ਅਸੀਂ ਕੀ ਕਰਨਾ ਚਾਹੁੰਦੇ ਹਾਂ। ਠੀਕ ਆ, ਤੁਸੀਂ ਆਪਣੇ ਸੁਪਨੇ ਪੂਰੇ ਕਰਨੇ ਆ, ਚਾਹੇ ਉਹ ਗੱਡੀਆਂ ਦੀ ਗੱਲ ਆ, ਚਾਹੇ ਕਾਰੋਬਾਰਾਂ ਦੀ ਗੱਲ ਹੈ, ਲੇਕਿਨ ਬੋਚ-ਬੋਚ ਕੇ ਜਿਹੜਾ ਰੱਖਿਆ ਹੋਇਆ ਕਦਮ ਆ, ਉਸ ਦੇ ਵਿੱਚ ਤੁਹਾਨੂੰ ਸਭ ਤੋਂ ਸਹੀ ਸਲਾਹ ਦੇਣ ਵਾਲੇ ਤੁਹਾਡੇ ਆਰਥਿਕ ਸਲਾਹਕਾਰ ਕੈਪੀਟਲ ਫਾਈਨਾਂਸ ਦੀ ਟੀਮ ਦੇ ਨਾਲ ਇਹ ਚਰਚਾ ਜਿਹੜੀ ਹੈ ਅੱਗੇ ਚੱਲ ਕੇ ਵੀ ਚੱਲਦੀ ਰਹੇਗੀ। ਸਾਡੇ ਨਾਲ ਇਸ ਚਰਚਾ ਦੇ ਵਿੱਚ ਉਚੇਚੇ ਤੌਰ ਤੇ ਵੀਰ ਤਜਿੰਦਰ ਸਿੰਘ ਸ਼ਾਮਲ ਹੋਏ ਅਤੇ ਨਿੱਕਾ ਵੀਰ ਮਾਨ ਜਿਹੜਾ ਉਹਨਾਂ ਨੇ ਆ ਕੇ ਹਾਜ਼ਰੀ ਲਵਾਈ। ਕੋਈ ਅਜਿਹੀ ਗੱਲ ਤਜਿੰਦਰ ਜਿਹੜੀ ਮੈਂ ਨਾ ਕਹਿ ਸਕਿਆ ਹੋਵਾਂ, ਲੇਕਿਨ ਤੁਹਾਨੂੰ ਕਹਿਣੀ ਚਾਹੀਦੀ ਆ, ਆਪਣੇ ਤੋਂ ਜਿਹੜੀ ਆਪਣੀ ਖਾਸ ਤੌਰ ਤੇ ਵੱਖ-ਵੱਖ ਦੇਸ਼ਾਂ ਦੇ, ਮਾਫ ਕਰਨਾ, ਆਪਣੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦੇ ਲਈ ਤੁਸੀਂ ਟੋਲ ਫ੍ਰੀ ਨੰਬਰ ਜਿਹੜਾ ਉਹ ਕਿਸੇ ਗੱਲ ਨਾਲ ਹੀ ਰੱਖਿਆ ਹੋਇਆ ਵੀ ਹੁਣ ਕਾਗਜ਼ ਪੱਤਰ ਜਾ ਕੇ ਦਸਤੀ ਫੜਾਉਣ ਦੀ ਲੋੜ ਨਹੀਂ ਹੈ। ਹੁਣ ਤਾਂ ਤੁਸੀਂ ਈਮੇਲ ਕਰਨੀ ਹੈ ਜਾਂ WhatsApp ਤੇ ਕਾਗਜ਼ ਭੇਜਣੇ ਆ ਤੇ ਸਾਰਾ ਕੁਝ ਡਨ ਹੋ ਜਾਣਾ। ਮੇਰੇ ਆਪਣੇ ਤਜਰਬੇ ਦੇ ਵਿੱਚੋਂ ਇਹ ਗੱਲ ਮੈਂ ਕਹਿ ਰਿਹਾ ਕਿ ਸਾਡੇ ਆਪਣੇ ਪਰਿਵਾਰ ਦੇ ਜਿੰਨੇ ਕੁ ਵੀ ਮਾਮਲੇ ਜਿਹੜੇ ਸੌਰਟ ਆਊਟ ਹੋਏ ਆ ਆਰਥਿਕ ਤੌਰ ਦੇ ਉੱਤੇ, ਉਹਨਾਂ ਦੇ ਵਿੱਚ Capital Finance ਦੀ ਟੀਮ ਨੇ ਬਹੁਤ ਵੰਡਰਫੁਲ ਰੋਲ ਅਦਾ ਕੀਤਾ। ਸਾਨੂੰ ਕੋਈ ਵੀ ਹੈਜ਼ੀਟੇਸ਼ਨ ਨਹੀਂ ਹੋਈ, ਸਾਨੂੰ ਇੱਕ ਵਾਰ ਵੀ ਇਦਾਂ ਨਹੀਂ ਲੱਗਾ ਕਿ ਯਾਰ ਸਾਡੇ ਕੰਮ ਦੇ ਵਿੱਚ ਖਲਲ ਪੈ ਗਿਆ ਕਿ ਫਲਾਣੇ ਨੂੰ ਆਹ ਕਾਗਜ਼ ਮੰਗ ਲਿਆ। ਸੋ ਜਿਹੜੇ ਵੀ ਸਾਡੇ ਵੀਰ ਭੈਣਾਂ ਭਰਾ 12 ਤੋਂ 14 ਘੰਟੇ, ਮੈਨੂੰ ਪਤਾ ਸਾਡੀ ਕਮਿਊਨਿਟੀ 'ਚ ਲੋਕ ਜਿਹੜੇ ਮਿਹਨਤ ਕਸ਼ ਕਰਨ ਵਾਲੇ ਲੋਕ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਇਸ ਗੱਲ ਤੋਂ ਬਿਲਕੁਲ ਨਾ ਝੱਕਣ ਕਿ ਯਾਰ ਸਾਨੂੰ ਹੁਣ ਵਿੱਚੋਂ ਕਾਗਜ਼ ਇਕੱਠੇ ਕਰਨ ਲਈ ਵਿੱਚੋਂ ਘਰ ਜਾਣਾ ਪੈਣਾ ਜਾਂ ਵੀ ਇਹ ਹੁਣ ਪੇਪਰ ਮੈਨੂੰ ਉੱਥੋਂ ਡਾਊਨਲੋਡ ਕਰਨਾ ਪੈਣਾ। ਸੋ ਤੁਸੀਂ ਇੱਕ ਵਾਰ ਅਪਾਇੰਟਮੈਂਟ ਬਣਾਉਣੀ ਆ। ਇਹ ਜਿਹੜੀ ਟੀਮ ਆ ਬਹੁਤ ਟੈਲੈਂਟਡ ਟੀਮ ਆ, ਤੁਹਾਡੇ ਘਰੇ ਆ ਕੇ ਵੀ ਤੁਹਾਨੂੰ ਵਾਜਬ ਸਲਾਹ ਦੇ ਕੇ ਜੋ ਵੀ ਅੱਜ ਦੀ ਸਿਚੁਏਸ਼ਨ 'ਚ ਬੈਸਟ ਪੋਸੀਬਲ ਹੋ ਸਕਦਾ, Capital Finance ਤੁਹਾਡੇ ਲਈ ਕਰਨ ਲਈ ਤਿਆਰ ਆ। ਤੁਹਾਡਾ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਇਹ ਉਮੀਦ ਕਰਦਾ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਜੇ ਤੁਸੀਂ ਚੜ੍ਹਦੀ ਕਲਾ 'ਚ ਹੋ ਤੇ ਸਾਡਾ ਜਿਹੜਾ ਭਾਈਚਾਰਾ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖਣ ਦਾ ਸੁਨੇਹਾ ਜਾਂਦਾ ਰਹੇਗਾ।
ਸਤਿ ਸ਼੍ਰੀ ਅਕਾਲ ਭਾਜੀ, ਮਿਹਰਬਾਨੀ ਬਹੁਤ ਬਹੁਤ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਦੋਸਤੋ, Capital Finance ਦੀ ਟੀਮ ਦੇ ਨਾਲ ਇਹ ਚਰਚਾ ਚੱਲ ਰਹੀ ਸੀ ਔਰ ਇਸ ਨੂੰ ਅਸੀਂ ਰੀ ਬ੍ਰੌਡਕਾਸਟ ਵੀ